ਵੀਰ ਜੀ, ਪਹਿਲਾਂ ਰੋੜੇ ਰਾੜੇ ਲਾ ਲਿਓ ਸਾਰੇ।
ਜ਼ਰੂਰ ਜੀ ਜ਼ਰੂਰ, ਰੋੜਾ ਇੱਕ ਵੀ ਬਚੂਗਾ ਜੀ।
ਆਹੋ, ਪਕਿਆਈ ਕਰ ਦਿਓ ਚੰਗੀ ਤਰ੍ਹਾਂ ਇਹਦੀ।
ਹਾਂਜੀ, ਉੱਤੇ ਨਾ ਲੈਂਟਰ ਲਾ ਦੇਣਾ ਆਪਾਂ ਵਧੀਆ ਤਰੀਕੇ ਦੇ ਨਾਲ ਨਾ।
ਹਾਂਜੀ।
ਲੈ ਮਨਪ੍ਰੀਤ ਨੂੰ ਬਣਾਉਣ ਡਏ ਈ ਉਹ ਘਰ ਤੇ ਤੁਸੀਂ ਤੇ ਕਿਤੇ ਮਿਸਤਰੀ ਡਏ ਕਰਨੋਂ ਕਰਨੀ ਨਹੀਂ ਕਿਤੇ ਖਬਰ ਕੀਤੀ।
ਸਤਿ ਸ਼੍ਰੀ ਅਕਾਲ ਤਾਈ ਜੀ। ਲੈ ਦੱਸ ਤਾਈ, ਸਾਡੇ ਤੇ ਮਿਸਤਰੀ ਛੇ ਛੇ ਫੁੱਟ ਜਵਾਨ ਵਾ, ਦੂਰੇ ਦੇਖ ਜਾਂਦੇ ਆ।
ਸਾਨੂੰ ਓਲਾ ਅਸੀਂ ਨਹੀਂ ਨਾ ਵੇਖੇ, ਉਹ ਤਾਂ ਮੈਂ ਇੱਧਰ ਨੂੰ ਆਈ ਤੇ ਹੁਣ ਮੈਂ ਵੇਖੇ।
ਅੱਛਾ, ਨਹੀਂ ਨਹੀਂ, ਇਹ ਤਾਂ ਸਾਹਮਣੇ ਤੁਰੇ ਫਿਰਦੇ ਦੇਖਦੇ ਆ।
ਕਦੋਂ ਦੇ ਡਏ ਆ?
ਇਹਨਾਂ ਨੂੰ ਤੇ ਹੋ ਹੀ ਚੱਲੇ ਅੱਠ ਦਸ ਦਿਨ।
ਅੱਛਾ, ਲੈ ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ।
ਹਾਂ। ਨਹੀਂ, ਅਸੀਂ ਤੇ ਓਦਾਂ ਰੌਲਾ ਪਾ ਕੇ ਹੀ ਕੰਮ ਕਰੀਦਾ ਵਾ, ਜੋ ਵੀ ਕਰੀਦਾ ਵਾ। ਲੋਕੀ ਤੇ ਇੱਥੇ ਜ਼ਮੀਨਾਂ ਤੱਕ ਖਰੀਦ ਲੈਂਦੇ ਆ ਤੇ ਕਿਤੇ ਕੰਨੋਂ ਕੰਨ ਖਬਰ ਨਹੀਂ ਹੁੰਦੀ ਦੂਜੇ ਘਰ ਵਾਲਿਆਂ ਨੂੰ।
ਲੈ ਮਨਪ੍ਰੀਤ, ਤੂੰ ਸਾਨੂੰ ਮੈਨੂੰ ਲਾ ਕੇ ਆਖਣ ਡਈ ਆ, ਅਸੀਂ ਤੇ ਇੰਨਾ ਰੌਲਾ ਪਾਇਆ ਸੀ ਵੀ ਅਸੀਂ ਪੈਲੀ ਲੈਣ ਲੱਗੇ ਆ।
ਨਹੀਂ ਨਹੀਂ, ਤੁਹਾਨੂੰ ਨਹੀਂ ਮੈਂ ਲਾਈ, ਮੈਂ ਤੇ ਓਦਾਂ ਹੀ।
ਅਸੀਂ ਕਿਹੜੇ ਪੈਸੇ ਘਰੋਂ ਕੱਢੇ, ਅਸੀਂ ਤੇ ਫੜੇ ਆ, ਭੈਣ ਭਰਾਵਾਂ ਕੋ ਫੜੇ, ਆੜਤੀਏ ਕੋ ਫੜੇ, ਸਗੋਂ ਤੰਗ ਹੀ ਹੋ ਜਾਣਾ ਵਾ। ਤੇ ਉਹ ਵੀ ਬੰਨੇ ਨਾਲ ਬੰਨਾ ਲੱਗਦਾ ਹੈਗਾ ਤੇ ਰਣਜੋਤ ਆਂਦਾ ਵੀ ਚੱਲ ਪੈਲੀ ਲੈ ਲਈਏ।
ਆਹੋ ਤਾਈ, ਇਹ ਤੇ ਹੈਗਾ।
ਤੇ ਹੋਰ ਕੋਈ ਲਾਗੇ ਕੋਈ ਲਾਗੇ ਸ਼ਰੀਕ ਆ ਜਾਂਦਾ ਤੇ ਫੇਰ ਵੀ ਮਾੜਾ ਹੈਗਾ ਗੱਲ।
ਚਲ ਆ ਜਾ ਉੱਧਰ ਜੀ। ਆਹੋ, ਉਹ ਤੇ ਜਦੋਂ ਸੌਦਾ ਬਣਦਾ ਹੋਵੇ ਤੇ ਚੱਲ ਬੰਦਾ ਲੈ ਹੀ ਲੈਂਦਾ ਵਾ ਪੈਲੀ ਪੁਲੀ।
ਆਹੋ।
ਆਹੋ, ਹੁਣ ਲੋਕੀ ਤਾਂ ਅੱਜ ਕੱਲ ਦੱਸਦੇ ਨਹੀਂ ਆ ਕੁਛ ਵੀ, ਰਿਵਾਜ ਹੀ ਨਹੀਂ ਰਿਹਾ।
ਤੇ
ਜਿੱਦਾਂ ਉਹ ਹੁਣ ਦਵਿੰਦਰ ਭੈਣ ਜੀ ਹੋਣੀ ਬਾਹਰ ਚੱਲੇ ਆ, ਕਿਤੇ ਕਿਸੇ ਨੂੰ ਖਬਰ ਹੀ ਹੈ ਨਹੀਂ।
ਅੱਛਾ, ਚੱਲੇ ਬਾਹਰ ਚੱਲੇ ਆ?
ਲੈ ਤੁਹਾਨੂੰ ਨਹੀਂ ਪਤਾ?
ਲੈ ਸਾਨੂੰ ਕਿੱਥੋਂ ਪਤਾ ਲੱਗਣਾ ਹੈਗਾ, ਸਾਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ ਹੈਗਾ, ਜਦੋਂ ਆਇਆ ਸਾਨੂੰ ਮਿਸਤਰੀਆਂ ਦਾ ਨਹੀਂ ਪਤਾ।
ਲੈ ਮਿਸਤਰੀ ਕਿਹੜੇ ਲੁਕਾ ਕੇ ਲਾਏ ਆ, ਬਾਰ ਬਾਰ ਉਹੀ ਗੱਲ ਕਰਦੀ ਤਾਈ ਤੂੰ।
ਨਹੀਂ ਗੱਲ ਕੀ ਕਰਨੀ ਆ, ਤੂੰ ਜਿਸ ਤਰ੍ਹਾਂ ਆਖ ਦਿੱਤਾ ਵੀ ਲੋਕਾਂ ਪੈਲੀ ਲੱਲੀ ਆ, ਅਸੀਂ ਤਾਂ ਇੰਨਾ ਰੌਲਾ ਪਾਇਆ ਏ।
ਹਾਂ ਨਹੀਂ, ਮੈਂ ਤੇ ਉਹ ਜੇ ਨਾ ਮੈਨੂੰ ਉਹ ਸੋਨੀਆ ਦੱਸਦੀ ਆ ਕੇ ਵੀ ਉਹ ਪੈਲੀ ਵੇਚਣੀ, ਨਾ ਮੈਨੂੰ ਉਹਦਾ ਪਤਾ ਲੱਗਣਾ ਸੀਗਾ।
ਹਾਂ,
ਹਜੇ ਤੇ ਮੈਂ ਕਹਿੰਦੀ ਜਿਉਂਦੀ ਰਵੇ ਵੱਸਦੀ ਰਵੇ ਉਹ ਜਿਹੜੀ ਮੈਨੂੰ ਖਬਰਾਂ ਪਹੁੰਚਾ ਦਿੰਦੀ ਆ, ਨਹੀਂ ਤੇ ਸਾਡਾ ਤੇ ਇੰਟਰਨੈਟ ਵਾਂਗੂ ਕਨੈਕਸ਼ਨ ਹੀ ਟੁੱਟਾ ਵਾ ਪਿੰਡ ਨਾਲੋਂ, ਡੇਰਿਆਂ ਨਾਲੋਂ ਵੀ।
ਪੈਲੀ ਤਾਂ ਉਹਨਾਂ ਵੇਚਣੇ ਲਾਈ ਆ ਤੇ ਤੁਸੀਂ ਮਾਰ ਲਓ ਮੋਰਚਾ, ਜੇ ਮੈਂ ਲਈ ਜਾਂਦੀ ਆ ਤੇ ਲੈ ਲਓ ਤੁਸੀਂ।
ਨਾ ਤਾਈ ਜੀ, ਪੈਲੀ ਖਰੀਦਣ ਤੋਂ ਪਹਿਲਾਂ ਪਤਾ ਕੀ ਆ, ਪੋਰਾ ਪੋਰਾ ਬਚਾਉਣਾ ਪੈਂਦਾ ਵਾ, ਪਾਈ ਪਾਈ ਬਚਾਓ ਤੇ ਫਿਰ ਕਿਤੇ ਜਾ ਕੇ ਇਹੋ ਜਿਹੇ ਸੌਦੇ ਵੱਜਦੇ ਆ।
ਇਹ ਤਾਂ ਗੱਲ ਹੈ ਵਾ, ਹੁਣ ਤੈਨੂੰ ਤਾਂ ਮੈਂ ਦੱਸਣ ਡਈ ਆ ਵੀ ਜੋ ਟੂਮ ਮਸਾਲਾ ਜੋ ਸਭ ਵੇਚਿਆ ਈ ਓ ਤੇ ਫੇਰ ਅਸੀਂ ਆ ਪੈਲੀ ਲਈ।
ਹੋਰ ਹੂੰ ਆਹੋ, ਮੇਰਾ ਤਾਂ ਬੰਦਾ ਜੇ ਮੈਂ ਕਿਤੇ ਇੱਕ ਵਾਰੀ ਟੂਮ ਛਾਲਾ ਵੇਚਤਾ, ਉਹਨੇ ਨਾ ਦੋਲੇ ਬਣਾ ਕੇ ਦਿੱਤਾ ਮੈਨੂੰ।
ਤੇ ਚੱਲ ਇਹ ਵੀ ਜਾਇਦਾਦ ਹੀ ਆ, ਜੇ ਨਾ ਵੀ ਬਣੂ ਤਾਂ ਕੋਈ ਗੱਲ ਨਹੀਂ।
ਨਹੀਂ, ਸਾਡਾ ਸਾਡੀ ਨਹੀਂ ਪਹੁੰਚ ਹੈਗੀ ਓਦਾਂ।
ਹਾਂ,
ਆਹੋ, ਉਹ ਫਿਰ ਕਹਿੰਦੇ ਹੋਣੇ ਆ ਵੀ ਅਸੀਂ ਚੱਲੇ ਆ ਬਾਹਰ ਤੇ ਇੱਥੋਂ ਸਾਰਾ ਕੁਛ ਮੁਕਾ ਮੁਕੂ ਜਾਂਦੇ ਆ, ਦਸ ਬਾਅਦ ਵਿੱਚ ਆ ਕੇ ਉਹਨਾਂ ਨੇ ਕਿਤੇ ਬਹਿਣਾ ਰਹਿਣਾ ਨਹੀਂ।
ਪਰ ਉਸ ਤਰ੍ਹਾਂ ਨਾ ਕਰਨ ਗਲਤੀ ਡਏ ਆ।
ਤੇ ਹੋਰ ਪਰਦੇਸ ਦਾ ਕੀ ਪਤਾ ਤਾਈ।
ਹੁਣ ਮੁੰਡੇ ਦੇ ਮਗਰ ਲੱਗੇ ਆ ਤੇ ਜੇ ਉੱਥੇ ਕੋਈ ਨਾ ਗੱਲਬਾਤ ਬਣੀ, ਇੱਧਰ ਤੇ ਪੈਸੇ, ਇੱਧਰ ਦੇ ਪੈਸੇ ਜਿਹੜੇ ਤੇ ਉੱਧਰ ਕੁਛ ਵੀ ਨਹੀਂ ਗੇ, ਉੱਧਰ ਦਾ ਪੈਸਾ ਜਿਹੜਾ ਇੱਧਰ ਵੱਡਾ ਹੁੰਦਾ ਵਾ।
ਤੇ ਹੋਰ ਹੂੰ
ਤੇ ਜੇ ਕੋਈ ਗੱਲਬਾਤ ਨਾ ਬਣੀ ਤੇ ਕੀ ਕਰਨਗੇ ਇਹ ਦੋਵੇਂ ਜੀ?
ਸਹੀ ਗੱਲ ਵਾ, ਸਗੋਂ ਜਿੱਦਾਂ ਨਹੁੰ ਪੁੱਤ ਉੱਥੇ ਕਮਾਉਂਦੇ ਆ ਇਹਨਾਂ ਦੇ, ਤੇ ਇੱਥੇ ਆ ਕੇ ਤੇ ਸਗੋਂ ਹਨਾ ਵੀ ਖਰੀਦਣ ਜਿਹਦੇ ਵੀ ਹੈਗੇ ਆ।
ਇੱਥੇ ਲੈਣ ਖਰੀਦਣ, ਸਗੋਂ ਕੁਛ ਬਣਾਉਣ, ਲੋਕਾਂ ਨੂੰ ਵੀ ਪਤਾ ਲੱਗੇ ਵੀ ਪੁੱਤ ਕਮਾਈ ਕਰਕੇ ਆਇਆ।
ਹਾਂ, ਤੇ ਹੋਰ
ਤੇ ਜੇ ਵੇਚ ਵੱਟ ਕੇ ਚੱਲ ਗਏ ਤੇ ਕੀ ਬਣੂ ਇਹਨਾਂ ਦਾ?
ਉਧਰ ਤੇ ਤਾਈ ਏਦਾਂ ਵਾ, ਉਹਨਾਂ ਕੁ ਕਮਾ ਲਓ ਤੇ ਉਹਨਾਂ ਕੁ ਖਾ ਲਓ।
ਉਹਨਾਂ ਕੀ ਖਾ ਲੋ।
ਹਾਂ, ਇਹ ਤੇ ਆ ਵੀ ਇੱਧਰ ਆ ਕੇ ਕਮਾਈ 'ਚ ਜ਼ਰੂਰ ਵਾਧਾ ਹੁੰਦਾ ਵਾ।
ਚਲੋ
ਘਰ ਚੋਂ ਇੱਕ ਜਾਣਾ ਜਾਵੇ ਤੇ ਦਸ ਜਾਣੇ ਇੱਥੇ ਬਹਿ ਕੇ ਖਾ ਸਕਦੇ।
ਹਾਂ ਹਾਂ,
ਜੇ ਕੋਈ ਉੱਥੇ ਚੱਲ ਜੇ ਤੇ ਉੱਥੇ ਤੇ ਫਿਰ ਜਿੰਨੇ ਜਾਣਗੇ ਓਨੇ ਹੀ ਹੱਥ ਸਾਰੇ ਕੰਮ ਕਰਨਗੇ ਤੇ ਫਿਰ।
ਖਾ ਸਕਦੇ ਖਾ ਸਕਦੇ। ਉਹਨੇ ਕਿ ਕਮਾਉਣਗੇ, ਕੰਮ ਕਰਨਗੇ ਤੇ ਫੇਰ ਤੇ ਇਹਨਾਂ ਕੋ ਹੁਣ ਕੰਮ ਬੁੱਢੇ ਬਾਰੇ ਹੋਣਾ ਵਾ।
ਹੂੰ ਨਹੀਂ, ਆਪੇ ਵੇਖੀ ਇਹਨਾਂ ਵਰਗੀਆਂ ਬੜੀਆਂ ਟੋਕਰੀਆਂ ਚੁੱਕ ਚੁੱਕ ਬੇਰੀਆਂ ਤੋੜਨ ਜਾਂਦੀਆਂ ਹੀ ਉੱਧਰ।
ਉੱਥੇ ਕੰਡੇ ਲਵਾਉਣੇ ਆ ਜਾ ਕੇ, ਤੇ ਇੱਥੇ ਸਰਦਾਰੀ ਮਾੜੀ ਆ।
ਆਹੋ, ਉਹਨਾਂ ਨੇ ਮੈਨੂੰ ਨੀ ਲੱਗਦਾ ਉੱਥੇ ਵਾਲੀਆਂ ਬੇਰੀਆਂ ਨੂੰ ਕੰਡੇ ਹੁੰਦੇ। ਉਹ ਭੈਣਾ ਬੇਰ ਆਹ ਵਾਲੇ ਥੋੜਾ ਹੁੰਦੇ ਆ ਵੀ ਬੇਰੀਆਂ ਤੇ ਚੜ ਚੜ ਕੇ ਉਹਨਾਂ ਨੇ ਤੋੜਨੇ ਆ।
ਹਾਂ,
ਉਹਦੇ ਏਡੇ ਏਡੇ ਬੂਟੇ ਹੁੰਦੇ ਆ ਉਹਨਾਂ।
ਨਿੱਕੇ ਬੂਟੇ ਹੁੰਦੇ ਆ।
ਹਾਂ, ਤੇ ਉਹਨਾਂ ਨੂੰ ਤੇ ਲੱਗਦੀਆਂ ਵੀ ਉਹ ਨੀਲੇ ਕੇ ਕਾਲੇ ਰੰਗ ਦੀਆਂ ਬੇਰੀਆਂ, ਉਹਨਾਂ ਨੂੰ ਬੇਰੀਆਂ ਕਹਿੰਦੇ ਆ ਉਹ। ਹੋਰ ਤੈਨੂੰ ਕੀ ਲੱਗਦਾ ਵੀ ਉਹਨਾਂ ਨੇ ਉਹ ਰੁੱਖਾਂ ਤੇ ਚੜ ਕੇ ਤੋੜਨੀਆਂ ਬੇਰੀਆਂ?
ਜਦੋਂ ਧੀਏ ਸਾਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ, ਸਾਨੂੰ ਜਦੋਂ ਪਤਾ ਹੀ ਨਹੀਂ, ਇੰਨਾ ਸੁਣਿਆ ਵੀ ਉੱਥੇ ਬੇਰ ਤੋੜਦੇ ਆ।
ਉਹਦਾ ਤਾਈ ਜੇ ਤੈਨੂੰ ਕੋਈ ਵੀਜ਼ਾ ਭੇਜੇ ਨਾ, ਘੱਟ ਤੂੰ ਵੀ ਨਾ ਕਰੇ ਓਦਾਂ। ਮੈਂ ਤੇ ਕਹਿੰਦੀ ਆ ਮੰਗਾਲਾ ਕਿਸੇ ਕੋ, ਉਹਨਾਂ ਨੇ ਤੇ ਬੈਗ ਪੈਕ ਕੀਤੇ ਆ ਤੇ ਨਾਲ ਹੀ ਆਪਣੇ ਵੀ ਚੁੱਕ ਡ- ਕੀ ਡੰਡਾ ਬੋਰੀਆ ਬਿਸਤਰਾ ਜੋ ਵੀ ਆ, ਤੇ ਚੱਲ ਪਾ ਨਾਲ ਉਹਨਾਂ ਦੇ ਤੂੰ।
ਹੈਂ, ਉਹਨਾਂ ਨੇ ਬੈਗ ਪੈਕ ਪੈਕ ਕੀਤੇ, ਮੈਨੂੰ ਤਾਂ ਪਤਾ ਨਹੀਂ ਸਾਨੂੰ ਤੇ ਕਿਸੇ ਦਾ ਗੱਲ ਦਾ।
ਲੈ ਮੈਨੂੰ ਤੇ ਸੋਨੀਆ ਨੇ ਦੱਸਿਆ, ਉਹ ਆਪ ਵੇਖ ਕੇ ਆਈ ਆ।
ਸੋਹਣੀਆਂ ਤੇ ਉਹ ਤੇ ਆਖਣ ਡਏ ਸੀਗੇ ਅਸੀਂ ਪੈਲੀ ਵੇਚਣੀ ਆ, ਤੇ ਪੈਲੀ ਕਿੰਨੇ ਲੱਲੀ ਆ?
ਹੋਰ ਪੈਲੀ ਦਾ ਤਾਂ ਨਹੀਂ ਮੈਨੂੰ ਇੰਨਾ ਕੁ ਪਤਾ।
ਹੈਂ,
ਆਹੋ, ਮੈਨੂੰ ਤੇ ਜਿੰਨਾ ਕੁ ਦ- ਪਤਾ ਵਾ ਉਹਨਾਂ ਕੁ ਮੈਂ ਤੈਨੂੰ ਦੱਸਣ ਡਈ ਆ ਵੀ ਬੈਗ ਪੈਕ ਵਾ, ਤਿਆਰੀ ਆ। ਤੇ ਲੈ ਤੈਨੂੰ ਭਾਵੇਂ ਉਦੋਂ ਪਤਾ ਲੱਗ ਜਾਂਦਾ ਜਦੋਂ ਜਹਾਜ਼ ਚੜ ਜਾਂਦੀ ਤੇ ਉੱਤੋਂ ਲੰਘਦੀ ਲੰਘਦੀ ਨੇ ਬਾਏ ਕਰਨਾ ਸੀ ਤੈਨੂੰ ਉਹਨੇ।
ਤੇ ਜਦੋਂ ਸਾਨੂੰ ਪਤਾ ਹੀ ਨਹੀਂ ਧੀਏ ਤੇ ਫਿਰ ਸਾਨੂੰ ਕੀ ਪਤਾ ਵਾ ਵੀ ਉਹਨਾਂ ਕੀਤੇ ਕਿ ਨਹੀਂ ਕੀਤੇ। ਅਸੀਂ ਮੈਂ ਤਾਂ ਗਈ ਨਹੀਂ ਗੀ, ਤੇ ਨਾ ਉਹਨੇ ਪਿਸਕੀ ਕੱਢੀ ਆ ਵੀ ਅਸੀਂ ਚੱਲ ਜਾਣਾ ਇੱਕ ਦੋਵਾਂ ਦਿਨਾਂ 'ਚ।
ਨਹੀਂ, ਬੈਗ ਤੇ ਬੰਦਾ ਉਦੋਂ ਹੀ ਪੈਕ ਕਰਦਾ ਜਦੋਂ ਤਿਆਰੀ ਹੋਵੇ।
ਨਹੀਂ, ਚੀਜ਼ਾਂ ਵੀ ਖਰੀਦੀ ਦੀਆਂ ਕਰੀਦਾ,
ਆਹ ਕੀ ਪਤਾ ਹੁੰਦਾ ਵਾ ਬੰਦੇ ਦਾ ਵੀ ਰਾਤੋਂ ਰਾਤ ਹੀ ਨਿਕਲ ਜਾਣਾ।
ਚੋਰੀ ਚੱਲ ਜਾਣ।
ਆਹੋ, ਜਦੋਂ ਦੱਸਣਾ ਨੀ ਕਿਸੇ ਨੂੰ ਤੇ ਚੋਰੀ ਵਾਲਾ ਹੀ ਕੰਮ ਹੋ ਜਾਂਦਾ।
ਆਹ, ਤੇ ਪੈਲੀ ਫੇਰ ਕਿਤੇ ਉਹ ਲਾਂਭੇ ਦੇ ਗਈ।
ਆਹੋ, ਇਹ ਨੀ ਉਹ ਫਿਰ ਮੈਨੂੰ ਪਤਾ।
ਹਾਂ, ਪਤਾ ਹੀ ਨਹੀਂ ਪਤਾ ਲੱਗਾ ਉਹਨਾਂ ਨੇ ਪਿਸਕ ਤਾਈਓ ਨਹੀਂ ਕੱਢੀ।
ਆਹ ਚੱਲ ਸਾਨੂੰ ਕੀ, ਅਸੀਂ ਕਿਹੜੀ ਲੈਣੀ ਸੀਗੀ ਪੈਲੀ।
ਮੈਂ ਤਾਂ ਆਖਿਆ ਚੱਲ ਤੁਸੀਂ ਲੈ ਲੈਂਦੇ।
ਨਾ, ਸਾਡੀ ਨੀ ਪਹੁੰਚ ਹੈਗੀ ਲੈਣ ਦੀ ਭੈਣਾ।
ਸ਼ਰੀਕ ਵੜ ਗਏ ਹੁਣੇ ਲਾਗੇ ਸਾਡੇ, ਰੋਜ਼ ਲੜਨ ਵਾਸਤੇ ਬੰਨਿਆਂ ਤੇ।
ਇੰਨਾ ਨੀ ਉਹ ਪਤਾ ਹੁਣ ਮੈਨੂੰ।
ਹੋਰ ਪੈਸੇ ਇਹਨਾਂ ਕੋਲ ਕਿੱਥੋਂ ਆ ਗਏ? ਮੁੰਡਾ ਤੇ ਇਹਨਾਂ ਦਾ ਬਾਹਰ ਪੈਸੇ ਮੰਗਣ ਡਿਆ।
ਤੇ ਜਦੋਂ ਜਦੋਂ ਤਾਈ ਮੈਂ ਨੀ ਲੈਣੀ ਤੇ ਤੂੰ ਨੀ ਲੈਣੀ, ਫਿਰ ਭਾਵੇਂ ਜਿਹੜਾ ਮਰਜ਼ੀ ਵੜੇ ਆ ਕੇ ਉੱਥੇ ਕਿ ਉੱਥੇ ਫਿਰ।
ਚਲੋ ਇਹ ਔਖੇ ਸੌਖੇ ਹੋ ਕੇ ਲੈ ਹੀ ਲੈਂਦੇ।
ਆਹੋ, ਨਹੀਂ ਸਾਡੇ ਕੋਲ ਤੇ ਔਖੇ ਵੀ ਨਹੀਂ ਹੋ ਕੇ ਲਈ ਜਾਣੀ ਸੀ।
ਆਪਣੀ ਚਲੋ ਅਸੀਂ ਠੇਕੇ ਹਿੱਸੇ ਤੇ ਦੇ ਦਿੰਦੇ ਤੇ ਚਲੋ ਲੈ ਲੈਂਦੇ, ਕੁਛ ਪੈਸੇ ਫੜ ਦੜ ਲੈਂਦੇ ਤੇ ਲੈ ਲੈਂਦੇ। ਹੁਣ ਬੰਨੇ ਨਾ ਬੰਨਾ ਸਾਂਝਾ, ਹੁਣ ਸਾਡੇ ਸਿਰ ਪਾਟਣਗੇ, ਆਪ ਤੇ ਗਏ ਉਹ ਚੱਲ।
ਆਹੋ, ਇਹ ਤੇ ਗੱਲ ਹੈਗੀ ਆ।
ਆਹ ਵੀ ਸਾਡੇ ਮਗਰੋਂ ਸਿਰ ਪਾਟਣੇ ਆ।
ਹਾਂ, ਵੀ ਜਿੰਨੇ ਬੰਨਿਆਂ ਤੋਂ ਦੀ ਲੰਘਣਾ ਪੱਟਨੇ ਤੇ ਉਹਦੇ ਹੀ ਆ।
ਬੰਨੇ ਵੱਢਦੇ ਆ। ਅਸੀਂ ਤੇ ਆਪੋ ਚ ਆਉਂਦੀ ਚਲੋ ਫੇਰ ਵੀ ਆਪਣੇ ਹੈਗੇ, ਇਹ ਰਹੇ ਨਾ ਸਾਡੇ ਫਿਰ ਬਗਾਨੇ।
ਹੂੰ। ਆਹੋ,
ਚਲੋ
ਚੱਲ ਜਿੱਦਾਂ ਅਗਲੇ ਦੀ ਮਰਜ਼ੀ।
ਉਹੀ ਕਿ ਚੀਜ਼ ਵਾਲੇ ਦੀ ਮਰਜ਼ੀ ਆ।
ਹੁਣ ਨਹੀਂ ਕੋਈ ਹੁਣ ਕੋਈ ਕਰੂਗਾ।
ਆ ਚੀਜ਼ ਵਾਲੇ ਦੀ ਮਰਜ਼ੀ ਤੇ ਕੀ ਕਰਨਾ ਫਿਰ।
ਆਹੋ, ਓਦਾਂ ਵੀ ਗਵਾਂਢ ਨੂੰ ਹੱਸਦਾ ਵਸਦਾ ਵੇਖ ਕੇ ਨੀ ਨਾ ਕੋਈ ਖੁਸ਼ ਹੁੰਦਾ।
ਨਹੀਂ ਹੁੰਦਾ ਕਿ।
ਆਹੋ, ਵੀ ਮੈਂ ਆਪਣੀ ਵੇਚ ਕੇ ਤੇ ਕਾਹਤੋਂ ਕਿਸੇ ਨੂੰ ਕਰਕੇ ਦਵਾਂ।
ਅਸੀਂ ਤਾਂ ਆਖਿਆ ਚੱਲ ਅਸੀਂ ਤਾਂ ਅਜੇ ਵੀ ਭਲਾ ਮੰਗਦੇ ਸੀ, ਆਂਦੇ ਸੀ ਵੀ ਚੱਲ ਗੁਆਂਢ ਵਾਲਾ ਅੱਗੇ ਵਸਣ ਡਏ, ਐਡਾ ਮਹੱਲ ਪਾਇਆ, ਹੁਣ ਇੱਥੇ ਉੱਲੂ ਹੀ ਬੋਲਣੇ ਆ।
ਹਾਂ, ਤੇ ਹੋਰ ਏਦਾਂ ਹੀ ਹੁਣ ਸਫਾਈਆਂ ਕਰਨ ਨੂੰ ਰੱਖਣਗੇ।
ਆਹ ਸਫਾਈਆਂ ਹੋਣ ਡਈਆਂ ਵਾ।
ਆਹੋ, ਮੈਂ ਤਾਂ ਕਹਿੰਦੀ ਤੁਹਾਡਾ ਗਵਾਂਢ ਭਾਵੇਂ ਨਵਾਂ ਆ ਜੇ ਕੋਈ। ਅੱਜ ਕੱਲ ਉਹ ਗੱਲ ਵੀ ਭਈਏ ਰੱਖ ਜਾਂਦੇ ਆ, ਉਹ ਕਰਨਗੇ ਸਫਾਈਆਂ, ਤੇਰੇ ਲਾਗੇ ਹਮਕੋ ਤੁਮਕੋ ਹੋਇਆ ਕਰਨਾ।
ਉਹੋ ਹੀ ਗੱਲ ਕਿ ਫਿਰ ਇਹੋ ਕੁਛ ਹੀ ਹੋਣਾ, ਹੋਰ ਕੀ ਹੋਣਾ ਵਾ।
ਆਹੋ। ਹੂੰ।
ਉਹ ਨਹੀਂ ਏਦਾਂ ਹੀ ਕਰਦੇ ਹੁੰਦੇ ਆ, ਆਪਣੇ ਕਰਦੇ ਹੁੰਦੇ ਆ, ਸ਼ਰੀਕ ਨਹੀਂ ਸਗੋਂ ਕਰਦੇ। ਚਲੋ ਕੋਈ ਗੱਲ ਨਹੀਂ, ਉਹਨਾਂ ਦੀ ਮਰਜ਼ੀ।
ਆਹੋ, ਚੱਲ ਮਰਜ਼ੀ ਉਹਨਾਂ ਦੀ।
ਆਹ।
ਆ।
ਗੋਪੀ ਕਿੱਥੇ ਆ?
ਹਾਂਜੀ ਮੰਮੀ ਆਈ।
ਉਰੇ ਆ, ਤੈਨੂੰ ਇੱਕ ਗੱਲ ਦੱਸਾਂ,
ਕੀ ਗੱਲ ਦੱਸਣੀ?
ਗੱਲ ਹੈਰਾਨੀ ਵਾਲੀ ਆ।
ਹਾਂ
ਮੈਨੂੰ ਤੇ ਮਨਪ੍ਰੀਤ ਨੇ ਦੱਸਿਆ ਵੀ ਸਾਡੇ ਗੁਆਂਢੀਆਂ ਨੇ ਬੈਗ ਵੀ ਪੈਕ ਕਰ ਲਏ, ਉਹਨਾਂ ਤੇ ਦਿਹਾੜੀ ਡੰਗ 'ਚ ਹੀ ਚੱਲ ਜਾਣਾ, ਭਾਵੇਂ ਰਾਤ ਨੂੰ ਚੋਰੀ ਚੱਲ ਜਾਣ ਬਾਹਰ,
ਹਾਂ, ਇਹ ਸਾਨੂੰ ਤਾਂ ਪਤਾ ਹੀ ਨਹੀਂ ਤੇ
ਸਾਨੂੰ ਪਤਾ ਹੀ ਨਹੀਂਗਾ।
ਵੇਖ ਲਓ, ਸਾਡੇ ਨਾਲ ਗੱਲ ਨਹੀਂ ਕਰਦੇ, ਸਾਨੂੰ ਆ ਨਾ ਬਾਹਰੋਂ ਪਤਾ ਲੱਗਦਾ ਗੱਲ ਦਾ।
ਨਾ ਕੋਈ ਗੱਲ ਵੀ ਨਹੀਂ, ਤੇ ਬਾਹਰੋਂ ਪਤਾ ਲੱਗਦਾ ਗਾ। ਮੈਂ ਮਨਪ੍ਰੀਤ ਨੂੰ ਪੁੱਛਿਆ, ਮੈਂ ਕਿਹਾ ਤੈਨੂੰ ਕਿਹਨੇ ਦੱਸਿਆ?
ਹਾਂ
ਤੇ ਆਂਦੀ ਲੈ ਮੈਨੂੰ ਤਾਂ ਸੋਨੀਆ ਦੱਸ ਕੇ ਗਈ ਆ।
ਲੈ, ਮੰਮੀ ਅੱਗੇ ਸੋਨੀਆ ਨੇ ਗੱਲ ਦੱਸੀ ਸੀ ਨਾ ਪੈਲੀ ਦੀ, ਤੇ ਉਹ ਸੱਚੀ ਸੀ ਨਾ।
ਆਹੋ, ਸੱਚੀ ਹੀ ਨਾ।
ਆਹੋ, ਗੱਲ ਜਿਹੜੀ ਆ ਦਾ ਕਿਸੇ ਨੇ ਕੀਤੀ ਹੋਵੇ ਤੇ ਪਤਾ ਲੱਗਦੀ ਆ।
ਹਾਂ, ਫੇਰ ਹੀ ਪਤਾ ਲੱਗਦਾ ਵਾ।
ਹਾਂ, ਤਾਂ ਹੀ ਪਿੰਡ 'ਚ ਫੈਲਦੀ ਆ। ਵੇਖ ਲਓ, ਸਾਨੂੰ ਗੁਆਂਢ ਨਹੀਂ ਪਤਾ ਲੱਗਾ।
ਹਾਂ, ਨਾ ਕੋਈ ਵੀ ਨਹੀਂ ਸਾਨੂੰ ਵੇਖ ਲਾ ਪਤਾ ਹੀ ਨਹੀਂਗਾ। ਤੇ ਆਂਦੇ ਉਹਨਾਂ ਤੇ ਟੈਚੀ ਭਰੇ ਦੋ ਤਿੰਨ।
ਅੱਛਾ,
ਆਹੋ, ਤੇ ਪੈਲੀ ਵੀ ਉਹ ਉਹਨਾਂ ਕਿਤੇ ਦਿੱਤੀ ਆ ਕਿਸੇ ਨੂੰ, ਉਦੋਂ ਹੀ ਸਾਨੂੰ ਪਤਾ ਲੱਗਣਾ ਜਦੋਂ ਕਿਸੇ ਨੇ ਵਾਹੁਣੀ ਆ।
ਪਰ ਇਹ ਦੂਜਾ ਮਿਲੇ ਸੀਗੇ ਭਾਜੀ ਨੂੰ, ਕਹਿੰਦੇ ਰਾਤੀ ਮੈਂ ਉਹਨਾਂ ਕੋਲ ਬੈਠਾ ਆਇਆ ਵਾਂ, ਤੇ ਭਾਜੀ ਤੇ ਕਹਿੰਦੇ ਪਰੇਸ਼ਾਨ ਬੜੇ ਸੀ ਪੈਲੀ ਤੋਂ।
ਤੇ ਪਰੇਸ਼ਾਨ ਜੇ ਵੇਚੀ ਆ ਤੇ ਪਰੇਸ਼ਾਨੀ ਹੋਈ ਆ, ਦਵਿੰਦਰ ਨੇ ਵਕਾਈ ਆ,
ਨਹੀਂ ਉਹ- ਪਰ ਭਾਜੀ ਕਹਿੰਦੇ ਨਹੀਂ ਵੇਚੀ,
ਉਦੋਂ ਹੀ ਪਤਾ ਲੱਗਣਾ ਸਾਨੂੰ। ਚੱਲ ਆ
ਤੇ ਭਾਜੀ ਵੀ ਝੂਠ ਬੋਲਦੇ ਹੋਣਗੇ ਫਿਰ।
ਝੂਠ ਹੀ ਆ ਫਿਰ, ਤੇ ਵੇਖੀ ਆ ਕੋਠੀ ਵਿੱਚ ਵੀ ਕਿਤੇ ਭਈਏ ਬਾਲ ਕੇ ਜਾਣੇ ਉਹਨਾਂ ਨੇ ਸਾਡੇ ਲਾਗੇ।
ਹਾਏ, ਤੇ ਮੰਮੀ ਜੇ ਲਾਗੇ ਭਈਏ ਆ ਗਏ ਤੇ ਫੇਰ ਆਪਾਂ ਕੀ ਕਰਾਂਗੇ?
ਗੰਦ ਮੇਰਾ ਉਹ ਨਹੀਂ ਗੰਦ ਹੀ ਆ, ਹੋਰ ਕੀ ਆ, ਤਾਈਓ ਤਾਂ ਉਹਨਾਂ ਪਿਸਕ ਨਹੀਂ ਕੱਢੀ।
ਆਹੋ, ਹੁਣ ਕੀ ਪਤਾ ਅਗਲੇ ਕਿੱਦਾਂ ਦੇ ਹੋਣਗੇ, ਕਈ ਤਾਂ ਚੱਲ ਵਿਚਾਰੇ ਚੰਗੇ ਹੁੰਦੇ ਆ, ਤੇ ਕੀ ਪਤਾ ਅਗਲੇ ਕਿੱਦਾਂ ਦੇ ਹੋਣਗੇ ਤੇ ਕਿੱਦਾਂ ਦੇ ਨਹੀਂ।
ਆਹੋ, ਨਹੀਂ ਤੇ ਇੱਥੇ ਵੰਨ ਸਵੰਨੇ ਭਈਏ ਆਉਣੇ ਆ ਲਾਗੇ,
ਆਹੋ, ਇਹ ਤੇ ਗੱਲ ਹੈਗੀ ਆ।
ਤੇ ਸਾਨੂੰ ਤੇ ਬੰਦਸ ਹੋ ਗਈ ਪੂਰੀ।
ਹਾਂ।
ਨਾ ਅਸੀਂ ਕਿਤੇ ਘਰ ਛੱਡ ਕੇ ਜਾਣ ਜੋਗੇ ਤੇ ਨਾ ਅਸੀਂ ਕਿਤੇ ਇੱਕ ਜਾਣੀ ਘਰ ਵੱਜਿਆ ਕਰਾਂਗੇ ਤੇ ਫੇਰ ਜਾਇਆ ਕਰੂ ਇੱਕ ਜਣੀ।
ਆਹੋ, ਫਿਰ ਓਪਰੇ ਬੰਦਿਆਂ ਦਾ ਹੁੰਦਾ ਹੀ ਆ, ਜੇ ਪੈਲੀ 'ਚ ਵੀ ਕੋਈ ਹੋਰ ਹੋ ਗਿਆ ਆਇਆ ਤੇ ਤਾਂ ਵੀ ਹੋਣੀ ਟੈਨਸ਼ਨ ਹੀ ਹੋਣੀ ਆ।
ਹੂੰ ਤੇ ਟੈਨਸ਼ਨ ਹੀ ਹੋਣੀ ਆ, ਬੰਨਿਆ ਸਾਡੇ ਬੰਨੇ ਦੇ ਨਾਲ ਤੇ ਬੰਨਾ ਤੇ ਲੜਨਾ ਹੀ ਆ ਜਦੋਂ ਬੰਨੇ ਵੱਡੇ।
ਆਹੋ। ਆਹੋ, ਇਹਨਾਂ ਨੂੰ ਏਦਾਂ ਨਹੀਂ ਚਾਹੀਦੀ।
ਤੇ ਇਹਨਾਂ ਕੋਈ ਸਿਰ ਤੋਂ ਸਾਡੇ ਪੱਟਣਗੇ, ਇਹਨਾਂ ਨੂੰ ਕੀ, ਇਹ ਤਾਂ ਜਹਾਜ਼ੇ ਬਹਿ ਕੇ ਗਾਂਹ ਗਏ।
ਆਹੋ, ਦੇਖ ਲਓ ਓਦਾਂ ਕਿੱਦਾਂ ਸਾਰੀਆਂ ਗੱਲਾਂ ਭਾਜੀ ਨੇ ਕਰਨੀਆਂ ਹੁੰਦੀਆਂ ਇਹਨਾਂ ਨਾਲ, ਤੇ ਵੇਖ ਲਓ ਇਹ ਗੱਲ ਕੀਤੀ ਨਹੀਂ ਆ।
ਪਰ ਨਾ ਦੱਸਿਆ ਹੀ ਨੀ ਗਾ ਤੇ ਜੋਦਾ ਜਾਂਦਾ ਲੜ ਕੇ ਚਲ ਗਈ।
ਆਹ ਤੇ ਉਦਣ ਤੁਸੀਂ ਤੇ ਪੈਲੀ ਦਾ ਕਿਹਾ ਤੇ ਤਾਂ ਵੀ ਲੜ ਕੇ ਚਲੇ ਗਏ ਇੱਥੇ, ਹਨਾ।
ਤੇ ਹੋਰ ਇਹਨੂੰ ਰਾਤੋਂ ਰਾਤ ਦੋ ਹੀ ਤਿੰਨੀ ਦਿਨੀ ਪੈਸੇ ਕਿੱਥੋਂ ਇਹਨਾਂ ਕੋ ਆ ਗਏ ਵੀ ਜਿਹੜਾ ਨੇ ਅੰਦਰ ਹੀ ਅੰਦਰ ਪੈਕ ਕਰ ਲਏ ਆ।
ਪੈਸੇ ਮੰਮੀ ਹੋਣੇ ਹੀ ਆ।
ਕੀਤਾ ਮੁੰਡਾ ਪਹਿਲਾਂ ਘੱਲਦਾ ਹੀ ਰਿਹਾ ਉਹ, ਤੇ ਕੋਹ ਪੈਲੀ ਦੇ ਲੈ ਲੈ ਉਹ ਨੀ ਪੈਲੀ
ਆਹੋ। ਆਹ ਪੈਸੇ ਉਹੀ ਨਾ ਕੰਮ ਤੇ ਫਿਰ ਅਸਲ 'ਚ ਨਾ ਇਹਨਾਂ ਦਾ ਪਹਿਲਾਂ ਹੀ ਬਣਿਆ ਸੀਗਾ।
ਪਹਿਲੋਂ ਆ ਤੇ ਹੁਣ ਹੀ ਰੌਲਾ ਪਿਆ ਵਾ।
ਹਾਂ, ਪਹਿਲਾਂ ਹੀ ਕੰਮ ਬਣਿਆ ਹੋਣਾ ਵਾ, ਤੇ ਚਲਾਕ ਦੇਖ ਲਓ ਕਿੰਨੇ ਆ।
ਹੂੰ ਬਹੁਤ ਵੇਖ ਲਾ ਪਿਸਕ ਨਹੀਂ ਕੱਢੀ ਤੇ ਅਗਲੇ ਦੀਆਂ ਸੂਹਾਂ ਲੈਂਦੀ, ਜੇ ਕੋਈ ਉੱਥੇ ਆ ਗਿਆ ਲੰਘਦਾ ਉਹਦੇ ਲਾਗੇ ਵੀ ਖਲੋ ਜਾ, ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਤੇ ਸੂਹਾਂ ਲੈਂਦੀ।
ਹੂੰ। ਆਹ।
ਅਸੀਂ ਪੈਲੀ ਲਈ ਤੇ ਵੇਖ ਲਾ ਇਹਨੇ ਸਾਰਿਆਂ ਕੋ ਸੂਹਾਂ ਲਈਆਂ।
ਆਹੋ, ਤੇ ਆਪਾਂ ਤਾਂ ਸਿੱ- ਸਿੱਧਾ ਡਾਇਰੈਕਟ ਹੀ ਦੱਸਤਾ ਸੀ ਇਹਨਾਂ ਨੂੰ।
ਅਸੀਂ ਤੇ ਮੈਂ ਤਾਂ ਪਹਿਲਾਂ ਹੀ ਦੱਸ ਦਿੱਤਾ ਸੀ ਜਦੋਂ ਆਈ ਸੀਗੀ ਵੀ ਅਸੀਂ ਪੈਲੀ ਲੱਗੇ ਆ ਲੈਣ।
ਹਾਂ।
ਤੇ ਐਡੀ ਚਲਾਕ ਹੀ ਉਹ ਦਵਿੰਦਰ।
ਤੁਸੀਂ ਏਦਾਂ ਕਰੋ, ਪਤਾ ਕਰਕੇ ਆਓ ਫਿਰ।
ਜਾਣਦੇ ਮੈਂ ਨਹੀਂ ਜਾਣਾ। ਉਦਣ ਗਈ ਸੀ ਨਾ, ਤੂੰ ਸਾਗ ਨਹੀਂ ਦੇਣ ਆਈ, ਤੂੰ ਉਹ ਕਰਨ ਆਈ, ਤੂੰ ਜੇ ਕਰਨ ਵਾਲੀ ਜਾਣ, ਜਿਹਨੇ ਮਾਂ ਨਹੀਂ ਬਣਾ ਲਿਆ ਅਸੀਂ ਚੱਲ ਜਾਣਾ ਵਾ ਤੇ ਮੈਂ ਪਤਾ ਕਾਹਦਾ ਕਰਨਾ।
ਨਹੀਂ ਫਿਰ ਵੀ ਚਲ ਗੁਆਂਢ ਮੱਥਾ ਵਾ, ਪੁੱਛ ਕੇ ਤਾਂ ਆਓ।
ਜੇ ਤੂੰ ਹੁਣ ਬਹੁਤਾ ਆਨੀ ਆ ਨਾ ਤੇ ਚੱਲ ਮੈਂ ਚੱਲ ਜਾਨੀ ਆ ਤੇ ਮੈਂ ਰੁਕੀ ਰੁਕੀ ਵੇਖ ਕੇ ਆਉਣੀ ਆ, ਅੰਦਰ ਬਾਹਰ ਹੀ ਹੋਣੀ ਆ ਤੇ ਵੇਖੂੰਗੀ ਭਲਾ ਵੀ ਠੀਕ ਆ।
ਆਹੋ।
ਮੈਂ ਅੱਗੇ ਕਿਹੜੀ ਅੰਦਰ ਉਹਨਾਂ ਦੇ ਗਈ ਨੀ ਗੀ।
ਆਹੋ, ਤੇ ਜਿਹੜੇ ਜੇ ਬੈਗ ਬੂਗ ਤੁਸੀਂ ਵੇਖੋਗੇ ਪੈਕ ਕੀਤੇ ਆ, ਫੇਰ ਭਾਵੇਂ ਪੁੱਛ ਲਿਓ ਵੀ ਇਹ ਕਿਉਂ ਪੈਕ ਕੀਤੇ ਆ, ਤੇ ਆਪੇ ਦੱਸਣਗੇ ਫਿਰ।
ਹੈਂ,
ਜੇ ਸੋਨੀਆ ਨੂੰ ਦੱਸਿਆ ਤੇ ਫਿਰ ਤੁਹਾਨੂੰ ਵੀ ਤਾਂ ਦੱਸਣਗੇ।
ਕੀ ਪਤਾ ਵਾ ਹੁਣ ਉਹਦਾ ਦੱਸੇ ਕਿ ਨਾ ਦੱਸੇ। ਆ ਜਾਣਾ ਮੈਂ ਚੁੱਪ ਕੀਤੀ ਆ, ਦੱਬੇ ਦੱਬੇ ਪੈਰ ਹੀ ਅੰਦਰੇ ਹੀ ਹੋਣੀ ਆ ਤੇ ਸਿੱਧੀ ਅੱਗੇ ਤੇ ਮੈਂ ਆਵਾਜ਼ ਮਾਰਦੀ ਹੁੰਦੀ ਸੀ, ਦਵਿੰਦਰ ਕੀ ਕਰਦੀ ਆ, ਤੇ ਜਾਣਾ ਮੈਂ ਦੱਬੇ ਦੱਬੇ ਪੈਰੀ ਆ।
ਨਹੀਂ। ਆਹੋ ਹਾਂ। ਹਾਂ। ਆਹੋ। ਹਾਂ।
ਜਿਸ ਤਰ੍ਹਾਂ ਉਹ ਆਉਂਦੀ ਆ ਨਾ ਇਸ ਤਰ੍ਹਾਂ ਹੀ ਜਾਣਾ, ਅੰਦਰ ਹੀ ਹੋਣੀ ਆ।
ਆਹੋ, ਨਹੀਂ ਹੁਣ ਤੇ ਚੱਲ ਚਲੇ। ਹਾਂ। ਹਾਂ।
ਜਦ ਜਾਣਾ ਹੋਵੇ ਚਾਅ ਹੁੰਦਾ ਵਾ।
ਹਾਂ, ਸਹੀ ਗੱਲ ਆ।
ਹੈਂ, ਤੇ ਉਹ ਸਾਂਭਦੀ ਸੂਤਦੀ ਹੋਊਗੀ।
ਹੂੰ।
ਆਹੋ, ਨਾਲੇ ਹੁਣ ਦੱਸਣਗੇ, ਹੁਣ ਤੇ ਚਲੇ ਹੀ ਜਾਣਾ, ਫਿਰ ਦੱਸ ਹੀ ਦੇਣਾ ਉਹਨਾਂ ਨੇ ਹੁਣ ਵੀ ਅਸੀਂ ਚੱਲੇ ਆ ਹਨਾ।
ਆਹੋ, ਕੀ ਪਤਾ ਦੱਸ ਹੀ ਦੇਣ। ਆਹੋ, ਤੇ ਇੰਨੀ ਗੱਲ ਫਿਰ ਮੈਂ ਆਉਂਦਿਆਂ ਆਉਂਦਿਆਂ ਪੁੱਛੂੰਗੀ ਵੀ ਦਵਿੰਦਰ, ਮੈਂ ਆਹ ਗੱਲ ਸੁਣੀ ਆ, ਤੇ ਭਲਾ ਦੱਸਦੀ ਆ ਕਿ ਨਹੀਂ ਦੱਸਦੀ ਵੀ ਤੁਸੀਂ ਬਾਹਰ ਜਾਣਾ ਵਾ ਤੇ ਤੁਸੀਂ ਚੋਰੀ ਨਾ ਚੱਲ ਜਿਓ, ਮਿਲ ਕੇ ਜਾਇਓ।
ਆਹੋ। ਹੂੰ। ਹੂੰ। ਆਹੋ। ਹਾਂ। ਹਾਂ।
ਹੈਂ, ਇੰਨੀ ਗੱਲ ਆਖੂੰਗੀ।
ਹੂੰ। ਆਹੋ, ਨਹੀਂ ਪੁੱਛਿਓ ਤੁਸੀਂ ਫਿਰ।
ਹਾਂ, ਜਾਵਾਂ ਫਿਰ ਮੈਂ?
ਆਹੋ। ਹਾਂ, ਨਹੀਂ ਪੁੱਛ ਕੇ ਆਓ।
ਹਾਂ,
ਆ ਤੇ ਵੀ ਇਹ ਥੋੜੀ ਆ ਨਾ ਵੀ ਫਿਰ ਸਾਨੂੰ ਪਤਾ ਵੀ ਨਹੀਂ ਵੀ ਕਿੰਨੇ ਪੈਲੀ ਲਈ ਆ, ਕੀ ਹਿਸਾਬ ਕਿਤਾਬ ਆ ਨਾ।
ਉਹ ਤਾਂ ਹੁਣ ਮਗਰੋਂ ਸਾਨੂੰ ਲੱਗੂਗਾ ਹੀ, ਉਹਨਾਂ ਤਾਂ ਦੱਸਿਆ ਨੀ ਗਾ ਸਾਨੂੰ।
ਹੂੰ, ਜਾਓ ਪੁੱਛ ਆਓ। ਹਾਂ, ਜਾਓ ਪੁੱਛ ਆਓ।
ਚੰਗਾ,
ਕਿੱਡੇ ਚਲਾਕ ਨਿਕਲੇ ਆ, ਕਿਤੇ ਮਾਸਾ ਭਿਸਕ ਨਹੀਂ ਗੱਡੀ ਵੀ ਅਸੀਂ ਚੱਲੇ ਆ।
ਆਹੋ, ਹੁਣ ਸਮਝਾਵੇ ਕਿਹੜਾ ਉਹਨੂੰ ਹਰਜੀਤ ਨੂੰ। ਹਰਜੀਤ ਇੱਕੋ ਗੱਲ ਦੇ ਮਗਰ ਹੀ ਲੱਗ ਗਿਆ ਵਾ ਰਾਣਿਆ। ਕੀ ਕਰਾਂ ਮੈਂ ਹੁਣ? ਕੋਈ ਵਾਹ ਪੇਸ਼ ਨਹੀਂ ਜਾਂਦੀ। ਇੱਥੇ ਪਿੰਡ ਚ ਲਾਲਾ ਲਾਲਾ ਹੋ ਗਈ ਆ। ਕੋਈ ਸਮਝ ਹੀ ਨਹੀਂ ਲੱਗਦੀ ਵੀ ਹੁਣ ਕਿਹੜੀ ਗੱਲ ਕਰੀਏ ਤੇ ਕਿਹੜੀ ਨਾ ਕਰੀਏ। ਚੱਲ ਅੱਛਾ, ਤੂੰ ਵੇਖ ਲੈ ਫੋਨ ਕਰਕੇ ਫਿਰ। ਆਹੋ, ਮੇਰਾ ਨਾ ਭਰਾਵਾ ਨਾਂ ਲਈ ਵੀ ਭੈਣ ਕਹਿੰਦੀ ਸੀ ਆਪਣੇ ਤੌਰ ਤੇ ਜਿੱਦਾਂ ਗੱਲ ਕਰਨੀ ਉਹ ਕਰ ਲਈ। ਮੈਂ ਨਹੀਂ ਤੈਨੂੰ ਕਹਿੰਦੀ ਕਰ ਤੇ ਮੈਂ ਨਹੀਂ ਕਹਿੰਦੀ ਨਾ ਕਰ ਫੋਨ। ਜੇ ਤੂੰ ਕਹਿਣਾ ਵਾ ਮੈਂ ਕਰਕੇ ਵੇਖ ਲੈਣਾ ਤੇ ਫਿਰ ਤੂੰ ਕਰਕੇ ਵੇਖ ਲਾ। ਹਾਂ, ਚਲੋ ਠੀਕ ਆ ਫਿਰ। ਹੈਂ, ਚੰਗਾ। ਕੀ ਬੰਦਾ ਕਰੇ। ਸਤਿ ਸ੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ। ਕੀ ਕਰਦੀ ਦਵਿੰਦਰ?
ਕੁਛ ਨਹੀਂ, ਫੋਨ ਆਉਣ ਡਿਆ ਸੀ ਮੇਰੇ ਭਰਾ ਦਾ ਤੇ ਉਹ ਸੁਣ ਡਈ ਹਾਂ।
ਕਿੱਦਾਂ, ਠੀਕ ਠਾਕ ਆ ਸਾਰੇ?
ਹਾਂ, ਸਾਰੇ ਠੀਕ ਠਾਕ ਵਾ।
ਅੱਛਾ,
ਆਂਦੇ ਤੂੰ ਆਉਂਦੀ ਨਹੀਂ ਆਉਂਦੀ ਨਹੀਂ। ਮੈਂ ਨਹੀਂ ਇਦਾਂ ਹੀ ਘਰੋਂ ਹੀ ਨਹੀਂ ਟਾਈਮ ਲੱਗਦਾ ਜਾਣ ਦਾ, ਹੁਣ ਦੇ ਨਹੀਂ ਨਿੱਕੇ ਹੋ ਗਏ ਆ।
ਆਹ ਇਹ ਤਾਂ ਗੱਲ ਹੈ ਵਾ।
ਪਾਣੀ ਲਿਆਵਾਂ ਪਹਿਲਾਂ?
ਨਹੀਂ, ਪਾਣੀ ਨਹੀਂ ਪੀਣਾ, ਇੱਥੋਂ ਤੇ ਆਈ ਮੈਂ ਲਾਗੋਂ।
ਫੇਰ ਕੀ ਆਏ ਤੇ ਉਹ ਚੱਲ ਪੁੱਛਣਾ ਤੇ ਫਰਜ਼ ਹੈ ਹੀ ਆ।
ਹਾਂ, ਆ ਚਲੋ।
ਚਾਹ ਬਣਾ ਲੈਣੀ ਫਿਰ ਘੁੱਟ।
ਨਹੀਂ ਨਹੀਂ, ਚਾਹ ਵੀ ਮੈਂ ਪੀ ਕੇ ਆਈ ਆ।
ਅੱਛਾ, ਕੀ ਕਰਨ ਡਈ ਗੋਪੀ?
ਹਾਂ, ਗੋਪੀ ਕੁਛ ਵੀ ਨਹੀਂ, ਗੋਪੀ ਬੈਠੀ ਸੀਗੀ ਤੇ ਮੈਂ ਤਾਂ ਦਵਿੰਦਰ ਹੋਰ ਹੀ ਗੱਲ ਸੁਣੀ ਆ।
ਅੱਛਾ।
ਮੈਨੂੰ ਤਾਂ ਗੋਪੀ ਆਂਦੀ ਸੀ ਨਾ ਪੁੱਛੀ ਨੀ, ਮੇਰੇ ਕੋਲ ਫੇਰ ਨਹੀਂ ਰਿਹਾ ਗਿਆ।
ਹਾਇਆ ਚਾਚੀ ਜੀ, ਜਦੋਂ ਤੁਸੀਂ ਆਉਂਦੇ ਆ ਨਾ ਉਦਾਂ ਕੋਈ ਨਾ ਕੋਈ ਗੱਲ ਹੀ ਕਰਨ ਆਉਂਦੇ ਆ, ਕਿਸੇ ਵੇਲੇ ਵੀ ਨਹੀਂ ਆਂਦੇ ਵੀ ਮੈਂ ਕੋਈ ਉਦਾਂ ਆਈ ਆ ਜਾਂ ਮੈਂ ਸਹਿ ਸੁਭਾ।
ਆਏ ਓਦਾਂ ਕੀ ਆਉਣਾ ਵਾ, ਮੈਨੂੰ ਤੇ ਬੜਾ ਦੁੱਖ ਲੱਗਾ ਵਾ। ਆਂਦੇ ਆ ਤੁਸੀਂ ਤੇ ਪੈਕ ਕਰ ਲਏ ਆਪਣੇ ਟੈਚੀ ਤੇ ਚੱਲ ਜਾਣਾ ਵਾ ਬਾਹਰ।
ਅੱਛਾ।
ਆਹੋ, ਤੇ ਮੈਂ ਤਾਂ ਤੈਨੂੰ ਉਦਣ ਵੀ ਆਖਿਆ ਵੀ ਗੁਆਂਢ ਵਾ, ਚੱਲ ਗੁਆਂਢ ਵੱਸਦਾ ਚੰਗਾ ਲੱਗਦਾ ਵਾ। ਹੈਂ,
ਭੈਣ ਜੀ, ਚਾਚੀ ਜੀ, ਮੇਰੀ ਸੁਣੋ ਗੱਲ। ਕੌਣ ਦੇਸੀ ਵਾਰਾਂ ਪਾਉਂਦਾ, ਕੌਣ ਭੁੰਨੇ ਤਿੱਤਰ ਡਾਉਣ ਡਿਆ ਵਾ?
ਇਹ ਪੁੰਨੇ ਤਿੱਤਰ ਉਹੋ ਹੀ ਡਾਉਂਦਾ ਜਿਨ੍ਹਾਂ ਨਾਲ ਤੁਸੀਂ ਗੱਲਾਂ ਕਰਦੇ ਹੀ।
ਮੈਂ ਤੇ ਨਾ ਚਾਚੀ ਜੀ ਅਸੀਂ ਕਿਤੇ ਚੱਲੇ ਹੀ ਆ, ਨਾ ਅਸੀਂ ਕਿਸੇ ਨਾਲ ਕੋਈ ਗੱਲ ਹੀ ਕੀਤੀ ਆ। ਤੁਹਾਨੂੰ ਕੌਣ ਵਾਂਡਾ ਦੇ ਜਾਂਦਾ ਭਾਈ ਗੱਲਾਂ ਦਾ?
ਆਹੇ ਸੋਨੀਆ ਜਿਹੜੀ ਆ, ਸੋਨੀਆ ਨੇ ਤੇ ਸਾਰੇ ਪਿੰਡ ਵਿੱਚ ਧਮਾਇਆ ਵਾ।
ਹਾਏ ਰੱਬਾ।
ਵੀ ਉਹਨਾਂ ਨੇ ਤੇ ਚੱਲ ਜਾਣਾ ਦਿਹਾੜੀ ਡੰਗ 'ਚ, ਭਾਵੇਂ ਰਾਤ ਨੂੰ ਚੱਲ ਜਾਣ। ਤੇ ਮੈਂ ਤੇ ਆਖਿਆ, ਮੈਂ ਕਿਹਾ ਮੈਂ ਜਾਨੀ ਆ, ਚੱਲ ਉਹਨੂੰ ਆਖ ਕੇ ਆਉਂਦੀ, ਦਵਿੰਦਰ ਮਿਲ ਕੇ ਜਾਵੀਂ, ਚੱਲੀ ਨਾ ਜਾਵੀਂ ਓਦਾਂ।
ਚਾਚੀ ਜੀ ਅਸੀਂ ਤੇ ਕਿਤੇ ਵੀ ਨਹੀਂ ਚੱਲੇ, ਅਸੀਂ ਤੇ ਆਪਣੇ ਘਰ ਬੈਠੇ ਆ। ਹੱਦ ਹੋ ਗਈ ਤੁਹਾਡੇ ਵਾਲੀ।
ਮੇਰੇ ਵਾਲੀ ਕੀ ਹੱਦ ਹੋ ਗਈ, ਮੈਂ ਤੇ ਸੁਣ ਕੇ ਹੀ ਆਈ ਆ, ਮੇਰੇ ਕੋਲ ਤਾਂ ਫੇਰ ਨਹੀਂ ਹੋ ਰਿਹਾ ਗਿਆ, ਭਾਵੇਂ ਤੂੰ ਆਂਦੀ ਆਖੇ ਮੈਨੂੰ ਵੀ ਆਈ ਆ।
ਨਹੀਂ ਆਏ ਤੁਸੀਂ ਚੰਗਾ ਹੋਇਆ ਜੀ ਸਦਕੇ ਆਏ ਆ, ਕੋਈ ਗੱਲ ਨਹੀਂ ਆ, ਪਰ ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਹੋਰ ਕਿਸੇ ਦੇ ਘਰ ਦੀ ਗੱਲ ਨਹੀਂ ਕੋਈ ਉੱਡਦੀ, ਜਿਹੜੀ ਕੋਈ ਗੱਲ ਵਾ ਸਾਡੇ ਘਰ ਦੀ ਨਿਕਲਦੀ ਆ, ਉਹ ਲੋਕ ਤੁਹਾਨੂੰ ਦੱਸਦੇ ਆ, ਤੁਹਾਨੂੰ ਹੋਰ ਨਹੀਂ ਕਿਸੇ ਦੀ ਕੋਈ ਗੱਲ ਦੱਸਦਾ ਵੀ ਪਿੰਡ 'ਚ ਹੋਰ ਵੀ ਕੋਈ ਹੁੰਦਾ ਵਾ।
ਹਾਂ ਅਹੇ ਤੇ ਹੋਰ ਤਾਂ ਸਾਨੂੰ ਪਤਾ ਨਹੀਂ ਆ, ਸੋਨੀਆ ਨੇ ਤੇ ਆਂਦੇ ਸਾਰੇ ਪਿੰਡ 'ਚ ਹੀ ਧਮਾਇਆ ਵੀ ਉਹਨਾਂ ਨੇ ਪਤਾ ਨਹੀਂ ਰਾਤ ਨੂੰ ਚੱਲ ਜਾਣ ਕਿ ਪਤਾ ਨਹੀਂ ਸਵੇਰੇ ਚੱਲ ਜਾਣ। ਉਹਨਾਂ ਨੇ ਤੇ ਟੈਚੀ, ਉਹਨਾਂ ਤੇ ਟੈਚੀ ਇਹ ਪੈਕ ਕਰਕੇ ਤੇ ਰੱਖੇ ਆ ਭਰ ਭਰ ਕੇ।
ਤੇ ਗਏ ਤੇ ਫਿਰ ਹੈ ਨਹੀਂ, ਹੁਣ ਸੋਨੀਆ ਨੂੰ ਬੰਦਾ ਪੁੱਛੇ। ਚਲੋ ਚਾਚੀ ਜੀ ਕੋਈ ਗੱਲ ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਵਾਂ।
ਹਾਂ
ਹੁਣ ਤੁਸੀਂ ਉਹਦਾ ਸੋਨੀਆ ਦੇ ਘਰ ਵੀ ਕਿਸੇ ਵੇਲੇ ਜਾਇਓ, ਅੱਜ ਨਹੀਂ, ਜਦੋਂ ਤੁਹਾਡਾ ਰੋਕ ਲੱਗੂ ਨਾ ਉਦੋਂ ਜਾਇਓ ਵੀ ਸੋਨੀਆ ਮੈਂ ਤੇ ਉੱਥੇ ਗਈ ਹਾਂ ਤੇ ਉਹ ਤੇ ਕਿਤੇ ਵੀ ਨਹੀਂ ਗਏ ਚੱਲੇ, ਤੇ ਤੂੰ ਕਿਉਂ ਗੱਲਾਂ ਏਦਾਂ ਦੀਆਂ ਡਾਉਣੀ ਆ?
ਹਾਂ ਕੀ ਪਤਾ ਸਾਨੂੰ, ਮੈਂ ਤੇ ਜੋਦੇ ਵੀ ਉਹਨੂੰ ਸ- ਗੁਰਸਾਹਿਬ ਨੂੰ ਸਮਝਾ ਕੇ ਗਿਆ ਤੇ ਉਹਨੇ ਆਖਿਆ ਨਹੀਂ ਅਸੀਂ ਨਹੀਂ ਜੋਦੇ ਕੋਈ ਇਹੋ ਜਿਹੀ ਗੱਲ ਨਹੀਂ ਲੱਗੇ ਕਰਨਾ, ਅਸੀਂ ਨਹੀਂ ਕਰਨਾ।
ਚਾਚੀ ਜੀ ਅਸੀਂ ਬਣਾਇਆ ਸੀ ਸੋਨੀਆ ਨੂੰ ਉੱਲੂ, ਅਸੀਂ ਆਖਿਆ ਵੀ ਅੱਗੇ ਇਹਨੇ ਏਦਾਂ ਜਾ ਕੇ ਦੇਸੀ ਵਾਰਾਂ ਪਾਈਆਂ ਨਾ, ਤੇ ਅਸੀਂ ਹੁਣ ਇਹਨੂੰ ਝੂਠ ਹੀ ਕਹਿਣਾ ਵਾ ਵੀ ਅਸੀਂ ਚੱਲ ਚੱਲੇ ਆ, ਤੇ ਫੇਰ ਅਸੀਂ ਆਖਿਆ ਭਲਾ ਵੇਹਨੇ ਆ ਵੀ ਉਹ ਗੱਲ ਹੀ ਹੁੰਦੀ ਆ।
ਤੇ ਫਿਰ ਉਹੀ ਉਹਨੇ ਕਰ ਦਿੱਤੀ।
ਤੇ ਮੈਂ ਮੁੜ ਕੇ ਨਾ ਤੁਹਾਡੇ ਪੁੱਤ ਨੂੰ ਕਿਹਾ ਇੱਥੇ ਲੰਮਾ ਪਿਆ ਤੇ ਉਹ ਵੀ ਰੌਲਾ ਪਾਈ ਆ ਵੀ ਤੂੰ ਸੋਨੀਆ ਨਾਲ ਸਿਰ ਡਾਉਣ ਡਈ। ਮੈਂ ਕਿਹਾ ਮੈਂ ਅੱਜ ਸੋਨੀਆ ਨੂੰ ਬਣਾਤਾ ਈ ਉਹ ਹੈਂ।
ਹਾਂ ਹਾਂ
ਤੇ ਉਹ ਆਂਦਾ ਵੀ ਚੱਲ ਚੰਗਾ ਹੋਇਆ ਅਸੀਂ ਕਿਹੜੇ ਚੱਲੇ ਆ। ਆਂਦਾ ਵੇਖੀ ਕੱਲ ਤੱਕ ਜੇ ਨਾ ਕੋਈ ਸਾਡੇ ਘਰ ਆਇਆ ਨਾ ਵੀ ਤੁਸੀਂ ਚੱਲ ਚੱਲੇ ਜੇ, ਤੇ ਫੇਰ ਆਂਦਾ ਮੈਨੂੰ ਨੀਵੇਂ ਥਾਂ ਭਾਲ ਲਈ। ਉਹ ਗੱਲ ਹੋਈ ਵੀ ਤੁਹਾਡੇ ਤੱਕ ਖਬਰ ਪਹੁੰਚ ਗਈ ਤੇ ਤੁਸੀਂ ਆ ਗਏ, ਤੇ ਗੁਰਸਾਹਿਬ ਹੋ ਗਿਆ ਉੱਚੇ ਥਾਂ ਤੇ, ਕਿਉਂਕਿ ਉਹ ਜੋ ਕਹਿੰਦਾ ਸੀ ਉਹ ਗੱਲ ਹੋ ਕੇ ਰਹੀ ਆ।
ਤੇ ਫਿਰ ਹੋਣੀ ਸੀਗੀ, ਤੂੰ ਉਹਨਾਂ ਕੀਤੀਆਂ ਜੋ ਤੇ ਉਹਨੇ ਜਾ ਕੇ ਬਾਹਰ ਕਰ। ਮਨਪ੍ਰੀਤ ਨੇ ਮੈਨੂੰ ਦੱਸੀ ਹਾਂ ਗੱਲ।
ਅੱਛਾ, ਤੇ ਮਨਪ੍ਰੀਤ ਮੈਨੂੰ ਦੱਸ ਦਿੰਦੀ ਆ, ਸਾਡੇ ਘਰੇ ਆਣ ਕੇ ਵੇਖ ਲੈਂਦੀ ਇੱਥੋਂ ਹੀ।
ਨਹੀਂ ਮੈਂ ਹੀ ਗਈ ਸੀ ਉਹਨਾਂ ਦੇ ਘਰ, ਮਨਪ੍ਰੀਤ ਕੇ ਘਰ।
ਅੱਛਾ,
ਮੈਂ ਪਤਾ ਕੀ ਆ, ਜਦੋਂ ਹੁੰਦਾ ਵਾ ਨਾ ਵੀ ਇਸ ਤਰ੍ਹਾਂ ਟਾਈਮ ਤੇ ਮੈਂ ਕਿਹਾ ਚੱਲ ਫਿਰ ਤੁਰਨ ਤੇ ਆਪਣੇ ਘਰਾਂ 'ਚ ਹੀ ਆਉਣਾ ਹੁੰਦਾ ਵਾ।
ਆਹੋ ਉਹ ਤਾਂ ਕੋਈ ਮਿਹਣਾ ਨੀ ਗਾ, ਭਾਵੇਂ ਦਿਨੇ ਆਓ ਭਾਵੇਂ ਰਾਤ ਆਓ, ਪਰ ਆਣ ਕੇ ਕੋਈ ਚੱਜ ਦੀ ਗੱਲ ਕਰੇ, ਕੋਈ ਬੰਦਾ ਆਪਣੇ ਵੀ ਗੱਲ ਕਰਦਾ ਵਾ, ਤੇ ਜਦੋਂ ਆਣ ਕੇ ਗੱਲਾਂ ਹੀ ਉਹੋ ਜਿਹੀਆਂ ਕਰਨੀਆਂ ਤੇ ਮੇਰਾ ਤੇ ਫਿਰ।
ਆਹੋ ਨਹੀਂ ਜਦੋਂ ਤੁਸੀਂ ਕੀਤੀਆਂ ਤੇ ਉਹਨਾਂ ਨੇ ਉਹਨੇ ਕਰ ਦਿੱਤੀਆਂ, ਉਹ ਆਂਦੀ ਉਹ ਤਾਂ ਸਾਰੇ ਪਿੰਡ ਵਿੱਚ ਧੁੰਮਿਆ ਵਾ ਵੀ ਉਹਨਾਂ ਨੇ ਵੱਡੇ ਵੱਡੇ ਟਾਚੀ ਭਰ ਲਏ ਆ ਤੇ ਉਹਨਾਂ ਤੇ ਬਾਹਰ ਚਲ ਜਾਣਾ। ਤੇ ਮਨਪ੍ਰੀਤ ਨੇ ਮੈਨੂੰ ਦੱਸੀ ਗੱਲ ਵੀ ਤੂੰ ਨਹੀਂ ਕੋਈ ਗੱਲ ਸੁਣੀ, ਤੇ ਮੈਂ ਕਿਹਾ ਮੈਂ ਤਾਂ ਕੋਈ ਗੱਲ ਨਹੀਂ ਸੁਣੀ। ਤੇ ਆਂਦੀ ਇਹ ਬਾਹਰ ਚੱਲ ਚੱਲੇ ਈ ਉਹ ਤੇ ਟੈਚੀ ਭਰੇ। ਮੈਂ ਕਿਹਾ ਤੈਨੂੰ ਕਿਹਨੇ ਦੱਸਿਆ? ਆਂਦੀ ਮੈਨੂੰ ਸੋਨੀਆ ਦੱਸ ਕੇ ਗਈ ਆ।
ਕੱਖ ਨਹੀਂ ਹਾਲ ਓਦਾਂ ਮੈਂ ਨਹੀਂ ਆ ਕੀ ਲੋਕਾਂ ਦਾ ਇਲਾਜ ਹੋਵੇ। ਆਪਣੇ ਘਰ ਦੀ ਲੋਕੀ ਤੇ ਗੱਲ ਕਰਦੇ ਨਹੀਂਗੇ ਤੇ ਸਾਡੇ ਘਰ ਦੀਆਂ ਗੱਲਾਂ ਝੂਠੀਆਂ ਹੀ ਡਾਈ ਜਾਂਦੇ ਆ।
ਨਹੀਂ ਤੁਸੀਂ ਕੀਤੀਆਂ ਤਾਂ ਉਹਨੇ ਕੀਤੀ।
ਪਰ ਇਹਨੂੰ ਖੋਤੀ ਨੂੰ ਇਹ ਨਾ ਪਤਾ ਲੱਗਾ ਕਿ ਆਹ ਟੈਚੀ ਲੈ ਕੇ ਚੱਲ ਜਾਣਾ ਸੀਗਾ। ਮੈਂ ਤਾਂ ਉਹਨੂੰ ਝੂਠ ਹੀ ਬੋਲਿਆ ਵੀ ਅੰਦਰ ਟੈਚੀ ਆ। ਕੀ ਇਹਨਾਂ ਦਾ ਇਲਾਜ ਹੋਊਗਾ? ਮੈਂ ਨਹੀਂ ਬੁੜੀਆਂ ਕੋਲੋਂ ਤਾਂ ਗੱਲ ਨਹੀਂ ਉਹ ਪਚਦੀ, ਭਾਵੇਂ ਜੋ ਮਰਜ਼ੀ ਹੋ ਜੇ।
ਨਹੀਂ ਦਵਿੰਦਰ, ਕਰਨੀ ਵੀ ਨਹੀਂ ਚਾਹੀਦੀ।
ਮੈਨੂੰ ਤੇ ਹੱਥ ਲੱਗ ਗਏ ਚਾਚੀ ਜੀ, ਹੁਣ ਗਾਂਹ ਤੋਂ ਕਿਤੇ ਮੈਂ ਅਜੇ ਵੀ ਕੋਈ ਗੱਲ ਕਰੂੰਗੀ ਨਾ ਮੈਂ ਸੱਚੀ ਮੁੱਚੀ ਦੀ ਕਰੂੰਗੀ, ਨਾ ਮੈਂ ਹਾਸੇ ਭਾਣੇ ਦੀ ਕਰੂੰ ਤੇ ਨਾ ਮੈਂ ਝੂਠ ਵਾਲੀ ਕਰੂੰ ਕੋਈ ਗੱਲ।
ਉਹ ਨਹੀਂ ਕਰਨੀ ਵੀ ਨਹੀਂ ਗੀ ਚਾਹੀਦੀ। ਉਹ ਤਾਂ ਤੈਨੂੰ ਅੱਗੇ ਪਤਾ ਖਬਰੀ ਆ, ਖਬਰਾਂ ਦੇਣ ਵਾਲੀ।
ਪਰ ਮੈਂ ਤਰਾ ਮੈਂ ਤੇਰਾ ਮੂੰਹ ਦੀ ਬੜਬੋਲੀ ਆ, ਮੇਰੇ ਦਿਲ 'ਚ ਨਹੀਂ ਉਹ ਕੋਈ ਗੱਲ ਵੀ ਚਾਚੀ ਜੀ। ਪਰ ਹੁਣ ਕਿਤੇ ਸੋਨੀਆ ਸਾਡੇ ਘਰ ਵੱਲ ਆ ਗਈ ਨਾ, ਮੈਂ ਹੁਣ ਵੜਨ ਨਹੀਂ ਉਹ ਦੇਣੀ। ਕੱਖ ਨਹੀਂ ਹੋਣ ਲੱਗਾ, ਇੱਕ ਗਵਾਂਢ ਵਿਛੜ ਵੀ ਜਾਊਗਾ ਤੇ ਕਿਤੇ ਕੋਈ ਫਰਕ ਨਹੀਂ ਪੈ ਚੱਲਿਆ।
ਨਹੀਂ ਤੂੰ ਉਹਦਾ ਮੂੰਹ ਭੰਨੀ ਵੀ ਜੇ ਮੈਂ ਸਹਿ ਸੁਭਾਅ ਤੇਰੇ ਨਾਲ ਮਖੌਲ ਨਾਲ ਹੀ ਗੱਲ ਕਰ ਦਿੱਤੀ ਤੇ ਤੂੰ ਅੱਗੇ ਵੀ ਪੈਲੀ ਦੀ ਸਾਡੀ ਗੱਲ ਉਡਾਤੀ।
ਚਾਚੀ ਜੀ ਜਦੋਂ ਸਾਡੇ ਘਰ ਆਈ ਸੀ ਨਾ ਤੇ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਮੈਂ ਤੇ ਤੇਰੇ ਘਰ ਜਾਣਾ ਸੀ, ਮੇਰਾ ਤੇ ਰੁਕ ਨਹੀਂ ਬਣਿਆ, ਚੰਗਾ ਹੋ ਗਿਆ ਜੇ ਤੂੰ ਆ ਗਈ ਆ।
ਜੇ ਹੁਣ ਹਾਂ ਹੂੰ
ਤੇ ਉਹ ਆਣ ਕੇ ਕਿਹੜੀ ਭਲੀ ਗੁਜ਼ਾਰਦੀ ਆ, ਮੁੜ ਕੇ ਲਿਫਾਫੇ ਖੋਲ ਖੋਲ ਕੇ ਵਿੱਚ ਸ਼ੀਸ਼ਾ ਹੀ ਇੱਕ ਪਿਆ, ਉਹ ਕੱਢ ਕੇ ਸ਼ੀਸ਼ਾ ਸ਼ੀਸ਼ਾ ਲਿਆ, ਮੂੰਹ ਵੇਖ ਲੈ ਤੂੰ ਹੀ ਵੇਖ ਲੈ। ਉਹ ਤੇ ਕਰਦੀ ਸ਼ੈਤਾਨਾਂ ਵਾਲੀਆਂ ਗੱਲਾਂ, ਤੇ ਮੈਨੂੰ ਨਹੀਂ ਏਦਾਂ ਦੀਆਂ ਗੱਲਾਂ ਚੰਗੀਆਂ ਲੱਗਦੀਆਂ ਕਦੀ।
ਤੇ ਤੁਸੀਂ ਕਰਦੇ ਵੀ ਉਹਦੇ ਨਾਲ ਹੀ ਹੋ, ਉਹ ਨਹੀਂ ਕਰਦੇ ਵੀ ਤੁਸੀਂ ਉਹਦੇ ਨਾਲ ਹੀ ਉਹ ਗੱਲਾਂ।
ਹੱਥ ਚਾਚੀ ਜੀ ਕਿਹਦੇ ਨਾਲ ਕਰੀਏ ਹੋਰ ਗੱਲਾਂ ਆਪਾਂ?
ਤੇ ਕਰੀਏ ਤੇ ਫਿਰ ਉਹ ਤੁਹਾਡਾ ਬੜਾ ਡਾ ਦਿੰਦੀ ਆ ਤੇ ਫਿਰ ਸੁਣ ਕੇ ਰਿਹਾ ਜਾਂਦਾ, ਫਿਰ ਗੁਆਂਢ ਵੱਲ ਆਉਣਾ ਤੇ ਪੈਂਦਾ ਹੀ ਆ।
ਨਹੀਂ ਉਹ ਤੁਸੀਂ ਜਦੋਂ ਮਰਜ਼ੀ ਆ, ਚਲੋ ਤੁਸੀਂ ਸੁਣ ਕੇ ਆਏ ਕੋਈ ਗੱਲ ਨਹੀਂ, ਪਰ ਉਦਾਂ ਆਪਾਂ ਨਹੀਂ ਕਿਤੇ ਵੀ ਚੱਲੇ, ਅਸੀਂ ਤੇ ਘਰੇ ਹੀ ਆ ਆਪਣੇ। ਚਾਹੇ ਤੇ ਸਾਡੇ ਮੁੰਡੇ ਦਾ ਫੋਨ ਆਉਣਾ ਵਾ, ਅਜੇ ਤੇ ਮੈਂ ਆਪਣੇ ਭਰਾ ਨਾਲ ਗੱਲ ਕਰਕੇ ਹਟੀ ਆ, ਅਜੇ ਉਧਰ ਉਧਰ ਹੀ ਫੋਨ ਹੋਣੇ ਆ, ਪਤਾ ਨਹੀਂ ਅਜੇ ਹੁਣ ਕਿੱਧਰ ਨੂੰ ਗੱਲ ਜਾਣੀ ਆ। ਇਹ ਅਸੀਂ ਏਦਾਂ ਕਿੱਦਾਂ ਚੱਲ ਜਾਣਾ ਸੀਗਾ ਗਾੜੀ, ਕਿਤੇ ਉੱਥੇ ਰੁੱਖਾਂ ਨਾਲ ਲੱਗੇ ਪੈਸੇ, ਉਹ ਤੇ ਸਾਡੇ ਕੋਲ ਪੈਸੇ ਮੰਗਣ ਡਿਆ ਵਾ। ਅਸੀਂ ਟਿਕਟਾਂ ਕਾਹਦੀਆਂ ਕਰਾਉਣੀਆਂ ਤੇ ਅਸੀਂ ਉਹ ਜਿਹੜਾ ਸਮਾਨ ਖੜਨਾ ਉਹ ਕਾਹਦਾ ਖੜਨਾ ਸੀਗਾ? ਕੋਈ ਸਮਾਂ ਆਊਗਾ ਵੇਖਾਂਗੇ, ਜੇ ਰੁੱਖ ਬਣੂ ਤੇ ਜਾਵਾਂਗੇ ਵੀ।
ਲੋਕੀ ਭੈਣਾ ਉਹੀ ਗੱਲਾਂ, ਉਹ ਨਹੀਂ ਵੀ ਉਹੀ ਤੁਹਾਡਾ ਤੁਸੀਂ ਉਹਦੇ ਨਾਲ ਕਰਦੇ ਤੇ ਉਹ ਤੁਹਾਡੀ ਧਮਾਉਂਦੀ ਆ ਤੁਹਾਡੀ ਗੱਲ। ਤੇ ਜੇ ਮੈਂ ਅੱਜ ਆਈ ਆ ਤੇ ਵੇਖੀ ਹੋਰ ਵੀ ਕੋਈ ਆਊਗਾ ਪੁੱਛਣ ਤੇ ਆਉਣਾ ਹੀ ਆ ਨਾ ਵੀ ਤੁਸੀਂ ਚੱਲੇ ਹੀ ਹੋ। ਮੈਂ ਤੇ ਇਸ ਕਰਕੇ ਆਈ ਵੀ ਚੱਲ ਧੀਏ ਚੋਰੀ ਨਾ ਚੱਲ ਜਿਓ, ਸਾਨੂੰ ਮਿਲ ਕੇ ਜਾਇਓ।
ਨਹੀਂ ਚਾਚੀ ਜੀ, ਹਾਏ ਅਸੀਂ ਤੁਹਾਡੇ ਤੋਂ ਬਗੈਰ ਕਾਹਦੇ ਜੋਗੇ ਆ? ਜੋਦਾ ਇੰਨਾ ਕਰਦਾ ਵਾ ਸਾਡੇ ਨਾਲ, ਅਸੀਂ ਤੁਹਾਨੂੰ ਪਿੱਛਾ ਦੇਵਾਂਗੇ ਕਿਸੇ ਗੱਲ ਦਾ?
ਗੁਆਂਢ ਵਾ, ਗੁਆਂਢ ਵੱਸਦਾ ਹੀ ਚੰਗਾ ਲੱਗਦਾ।
ਚੰਗਾ ਵਾ ਉਹ ਤੇ ਹੈ ਹੀ ਆ।
ਆਹੋ
ਸਾਡਾ ਹੁਣ ਐਡਾ ਘਰ ਵਾ, ਸਾਨੂੰ ਤੇ ਆਪ ਫਿਕਰ ਪਿਆ ਵਾ। ਸਾਡਾ ਤੇ ਪਹਿਲੀ ਗੱਲ ਰੋਕ ਹੀ ਨਹੀਂ, ਬੰਦਾ ਹੀ ਨਹੀਂ ਮੰਨਣ ਡਿਆ ਪਹਿਲੀ ਗੱਲ ਤੇ ਜਾਣ ਨੂੰ। ਤੇ ਜੇ ਕਿਤੇ ਕੋਈ ਗੱਲ ਬਣੂਗੀ ਤੇ ਜਾਵਾਂਗੇ, ਤੇ ਕੋਈ ਨਹੀਂ ਤੁਹਾਨੂੰ ਮਿਲ ਕੇ ਹੀ ਜਾਵਾਂਗੇ, ਦੱਸ ਕੇ ਹੀ ਜਾਵਾਂਗੇ। ਬਹਿ ਜਾਓ, ਮੈਂ ਚਾਹ ਬਣਾਵਾਂ ਹੁਣ ਘੁੱਟ ਕੁ।
ਨਹੀਂ ਚਾਹ ਦੀ ਨਹੀਂ ਲੋੜ ਤੇ ਪਰ ਮੁੰਡੇ ਨੂੰ ਤੁਸੀਂ ਸਮਝਾਓ, ਉਹਨੂੰ ਆਖੋ ਵੀ ਪੁੱਤ ਜੋ ਬਣਾਉਣਾ ਵਾ ਤੂੰ ਇੱਥੇ ਬਣਾ, ਲੋਕਾਂ ਨੂੰ ਵੀ ਪਤਾ ਲੱਗੇ, ਤੇ ਉੱਥੇ ਬਣਾਏ ਦਾ ਕਿਸੇ ਨੂੰ ਕੀ ਪਤਾ।
ਬਥੇਰਾ ਕਹਿਣ ਡਏ, ਸਿਰ ਖਪਾਉਣ ਡਏ ਆ, ਕੀਤਾ ਮਾਲਕ ਮਨ ਮੇਰੇ ਪਾ ਹੀ ਦਊਗਾ। ਚਲੋ ਜਿੰਨੇ ਅਸੀਂ ਤਾਂ ਕਹਿੰਦੇ ਵੀ ਜਿੰਨਾ ਕਮਾਉਣ ਡਏ ਇੰਨਾ ਹੀ ਬੜਾ ਵਾ।
ਇੰਨਾ ਹੀ ਬਹੁਤ, ਮਹਾਰਾਜ ਬਰਕਤ ਪਾਵੇ, ਆ ਬਰਕਤ ਪਾਵੇ।
ਆਹੋ, ਇੰਨੇ 'ਚ ਹੀ ਰੱਬ ਬਰਕਤ ਪਾਵੇ, ਇੰਨਾ ਹੀ ਬੜਾ ਵਾ। ਅੱਜ ਕੱਲ ਦੇ ਸਮੇਂ ਤੇ ਊਂ ਡਰ ਲੱਗਦਾ ਵੀ ਮਹਾਰਾਜ ਖਾਣ ਹੰਢਾਉਣ ਦਵੀਂ, ਸੱਚੇ ਪਾਤਸ਼ਾਹ ਵੇਖਣ ਦਵੀਂ, ਬਹੁਤ ਕੁਝ ਦਿੱਤਾ ਵਾ, ਇਹੋ ਹੀ ਹੱਥ ਜੋੜੀ ਦੇ ਆ।
ਇਹ ਤਾਂ ਗੱਲ ਹੈ, ਆ ਇਹ ਤਾਂ ਗੱਲ ਠੀਕ ਵਾ ਤੇਰੀ।
ਆਹੋ ਬਹਿ ਜਾਓ, ਮੈਂ ਬਣਾਉਣੀ ਆ ਚਾਹ।
ਨਹੀਂ ਚਾਹ ਨਾ ਬਣਾ, ਚਾਹ ਤਾਂ ਹੁਣੇ ਮੈਂ ਪੀ ਕੇ ਆਈ ਆ।
ਕੋਈ ਨੀ ਬਣ ਬਣ ਜਾਣੀ, ਬਹਿ ਜਾਓ। ਤੁਸੀਂ ਕਿਹੜੇ ਵੇਲੇ ਆਣ ਕੇ ਲੰਮੇ ਪੈ ਗਏ ਆ?
ਹੈਂ, ਕਿਹੜੇ ਵੇਲੇ ਆਣ ਕੇ ਲੰਮੇ ਪੈ ਗਏ?
ਹਾਂ, ਹੁਣੇ ਹੀ ਆਇਆ ਇੱਥੇ।
ਤੇ ਜੇ ਰੋਟੀ ਚਾਹ ਉੱਥੇ ਚਲ ਗਈ ਸੀ, ਅੰਦਰ ਤੇ ਗਾਂਹ ਆ ਜਾਂਦੇ ਘਰ ਵੱਲ ਨੂੰ, ਮੈਨੂੰ ਪਤਾ ਲੱਗਦਾ ਵੀ ਆ ਗਏ ਆ।
ਉਹ ਮੈਂ ਇੱਥੇ ਹੀ ਲੰਮਾ ਪੈ ਗਿਆ ਸੀ, ਧੁੱਪ ਜੀ ਸੀ ਤੇ ਮੈਂ ਇਹਨੂੰ ਲੰਮਾ ਪੈ ਗਿਆ।
ਤੇ ਸਾਰੀ ਦਿਹਾੜੀ ਲੰਘਾਤੀ ਸਵੇਰ ਦੀ ਤੁਸੀਂ।
ਦੰਦਰ ਤੈਨੂੰ ਵੀ ਪਤਾ ਵੀ ਬੰਦਾ ਡਾਇਆ ਸੀ ਖਾਦ ਪਾਉਣ ਨੂੰ, ਮੁੜ ਕੇ ਪਾਣੀ ਬੱਤੀ ਆ ਗਈ, ਬੱਤੀ ਮੁੜ ਕੇ ਪਾਣੀ ਲਾਇਆ ਕਣਕ ਨੂੰ। ਕਿਉਂ ਤੂੰ ਮੇਰੇ ਕੋ ਕੀ ਕਰਾਉਣਾ ਸੀ ਇੱਥੇ?
ਆਇਆ ਕਰਾਉਣਾ ਤੇ ਕੁਛ ਨਹੀਂ ਸੀ, ਉਹ ਤੇ ਮੈਂ ਉਦਾਂ ਹੀ ਆਖਣ ਡਈ ਵੀ ਮੁੜ ਕੇ ਆਣ ਕੇ ਵੀ ਤੁਸੀਂ ਲੰਮੇ ਪੈ ਗਏ, ਹਾਂ ਗੱਲ ਕਰਨ ਡਈ ਆ।
ਯਾਰ ਥੱਕ ਗਿਆ ਸਰੀਰ ਤੇ ਮੈਂ ਲੰਮਾ ਪੈ ਗਿਆ ਤੇ ਕੀ ਹੋ ਗਿਆ, ਆਖਰ ਆ ਗਈ ਕੋਈ?
ਰੂੜੀ ਤੇ ਬੰਦੇ ਨੇ ਪਾਈ ਯਾਰ, ਤੁਸੀਂ ਕਰਨਾ ਥੱਕ ਗਏ।
ਉਹ ਰੂੜੀ ਪਾਉਂਦਾ ਸੀ ਤੇ ਮੈਂ ਪਾਣੀ ਲਾਉਂਦਾ ਸੀ।
ਅੱਛਾ ਠੀਕ ਆ।
ਹਾਂ,
ਪਾਣੀ ਏਦਾਂ ਝੱਟ ਝੱਟ ਕੇ ਪਾਇਆ,
ਮੈਂ ਨਾ ਕਿੱਦਾਂ ਦੀਆਂ ਤੂੰ ਗੱਲਾਂ ਕਰਦੀ ਆਂ। ਝਟ ਕੇ ਕੀ ਪਾਇਆ ਪਾਣੀ, ਝਟ ਕੇ ਪਾਈਦਾ ਵਾ।
ਕੀ ਪਤਾ ਵੀ ਜਿਹੜਾ ਇੰਨਾ ਜ਼ੋਰ ਲੱਗਾ, ਆਖਣਾ ਮੈਂ ਥੱਕ ਹੀ ਗਿਆ ਵਾਂ।
ਉਹ ਯਾਰ ਇਹ ਵੇਖੀਦਾ ਵਾ ਵੀ ਕਿਸੇ ਦੇ ਪੈਲੀ 'ਚ ਪਾਣੀ ਨਾ ਟੁੱਟ ਜੇ, ਚਾਰ ਰੁਪਏ ਵੇਖਣਾ ਤੇ ਪੈਣਾ ਹੀ ਆ ਨਾ।
ਅੱਛਾ ਚਲੋ ਠੀਕ ਆ ਫਿਰ। ਚਾਚੀ ਆਈ ਸੀ ਸ਼ਿੰਦੋ,
ਅੱਛਾ
ਉਹ ਆਈ ਸੀ ਮਿਲਣ।
ਮਿਲਣ
ਆਹੋ ਵੀ ਅਸੀਂ ਬਾਹਰ ਜੋ ਚੱਲੇ ਹਾਂ ਤੇ ਉਹ ਉਹਨੂੰ ਖਬਰ ਮਿਲ ਗਈ ਖਬਰੀਆਂ ਕੋਲੋਂ।
ਤੈਨੂੰ ਮੈਂ ਆਖਿਆ ਸੀ ਨਾ ਵੀ ਜੇ ਨਾ ਸਵੇਰ ਨੂੰ ਕੱਲ ਤੱਕ ਆਊਗਾ ਕੋਈ ਤੇ ਗੱਲ ਕਰੀ।
ਆਹੋ ਤੁਸੀਂ ਆਖਿਆ ਵੀ ਨੀਵੇਂ ਥਾਂ ਭਾਲ ਦਿਓ ਜੇ ਨਾ ਆਊ ਕੋਈ।
ਫੈਲ ਗਈ ਗੱਲ ਕਿ ਨਹੀਂ? ਮੈਂ ਕਿਹਾ ਜੇ ਨਾ ਕੋਈ ਆਊਗਾ ਨਾ ਪੁੱਛਣ ਵੀ ਮਿਲਣ ਆਊਗਾ ਵੀ ਇਹ ਚੱਲੇ ਆ ਬਾਹਰ, ਮੈਨੂੰ ਨੀਵੇਂ ਥਾਂ ਭਾਲਦੀ ਹੋਈ ਉਹ ਗੱਲ ਕਿ ਨਹੀਂ?
ਹੂੰ ਹੂੰ ਨਹੀਂ ਤੁਸੀਂ ਉੱਚੇ ਥਾਂ ਹੋ ਗਏ, ਉੱਚੇ ਥਾਂ ਤੇ ਉੱਚੇ ਥਾਂ। ਮੈਂ ਨਹੀਂ ਵੀ ਤੁਸੀਂ ਤੇ ਕਿਤੇ ਨਾ ਆਹ ਪੁੱਛਣਾ ਪੁੱਛਣਾ ਦੇਣ ਵਾਲੇ ਬਾਬੇ ਬਣ ਜਾਓਗੇ ਨਾ।
ਹੂੰ
ਤੁਸੀਂ ਤਾਂ ਬੋਰੀ ਪੈਸਿਆਂ ਦੀ ਇਕੱਠੀ ਕਰ ਲਿਆ ਕਰਨੀ ਸ਼ਾਮਾਂ ਨੂੰ, ਕਿਉਂ ਵੀ ਤੁਸੀਂ ਜਾਣੀ ਜਾਣ ਜੇ ਸਭ ਕੋ।
ਮਹਾਰਾਜ ਇਹੋ ਜਿਹਾ ਕੰਮ ਕਰਾਵੇ ਨਾ, ਨਾ ਹੀ ਬਹਿਣਾ ਹੀ ਆ।
ਹੂੰ
ਉਦਾਂ ਮੈਨੂੰ ਪਤਾ ਲੱਗ ਜਾਂਦਾ ਵਾ ਕਿਉਂਕਿ ਇਹਦੇ ਇਹਦੇ ਕੰਨੀ ਆਵਾਜ਼ ਪੈ ਗਈ ਪਵੇ ਸਹੀ ਕੋਈ, ਇਹਨੇ ਤੇ ਚਾਰ ਛਪੇਰੇ ਗੱਲਾਂ ਕਰਾ ਲੈਣੀਆਂ, ਕਦੇ ਕਿਸੇ ਨੂੰ ਫੋਨਾਂ ਤੇ ਕਿਸੇ ਨੂੰ ਉਦਾਂ ਘਰ ਜਾ ਕੇ ਦੱਸ ਆਉਣਾ।
ਮੇਰੀ ਸੁਣੋ ਗੱਲ, ਉਦੋਂ ਤਾਂ ਚੱਲ ਅਸੀਂ ਪਰੇਸ਼ਾਨ ਹੋਏ ਸੀ ਨਾ ਜ਼ਿਆਦੇ, ਤੇ ਇਹ ਉੱਤੇ ਹੀ ਆ ਗਈ ਤੇ ਸਾਨੂੰ ਗੱਲ ਦੱਸਣੀ ਪੈ ਗਈ ਹਨਾ, ਤੇ ਚਲੋ ਇਹਨੇ ਤਾਂ ਰੌਲਾ ਪਾਤਾ।
ਹੂੰ
ਤੇ ਕੱਲ ਤੇ ਤੁਹਾਨੂੰ ਮੈਂ ਦੱਸਣ ਡਈ ਵੀ ਮੈਂ ਸਿਆਲ ਵਾਲੇ ਲੀੜੇ ਚੁੱਕਣ ਥੱਲਣ ਡਈ ਸੀ, ਮੇਰਾ ਚੁੰਨੀਆਂ ਵਾਲਾ ਟੈਚੀ ਸੀ ਤੇ ਉਹ ਉੱਤੇ ਹੀ ਆ ਗਈ ਫੇਰ।
ਉਹ ਵੇਖ ਗਈ ਨਾ
ਹੈਂ, ਜੇ ਮੈਂ ਬਾਹਰ ਬੈਠੀ ਤੇ ਉਹ ਬਾਹਰ ਸੁਣ ਗਈ ਸਭ ਕੁਝ, ਜੇ ਮੈਂ ਅੰਦਰ ਵੜ ਕੇ ਲੀੜੇ ਰੱਖਣ ਡਈ ਤੇ ਉਹ ਅੰਦਰ ਹੀ ਵੇਖ ਗਈ ਸਭ ਕੁਝ।
ਐਦਾਂ ਹੀ ਬਸ ਉਹਨੂੰ ਉਂਗਲਾਂ ਦੇ ਨਚਾਈ ਰੱਖੀ।
ਉਂਗਲਾਂ ਤੇ ਕੀ ਨਚਾਉਣਾ ਹੁਣ, ਮੈਂ ਤੁਹਾਨੂੰ ਘਰ ਨਹੀਂ ਵੜਨ ਦੇਣਾ, ਫੇਰ ਨਾ ਗੁੱਸਾ ਕਰਿਓ।
ਮੇ ਮੇਰਾ ਤੇ ਇਰਾਦਾ ਵਾ ਵੀ ਇੱਕ ਫੇਕ ਜੀ ਟਿਕਟ ਕਢਾ ਲਿਆ ਵਾ।
ਹਾਂ
ਆਖਾ ਤੂੰ ਮੁੜ ਕੇ ਉਹ ਆਊਗੀ ਤੂੰ ਉਹਨੂੰ ਵਿਖਾ ਲਈ, ਆਖੀ ਆ ਹੀ ਉਹ ਭੈਣੇ ਟਿਕਟ ਮਿਲ ਗਈ ਉਹ ਹੁਣ ਜਹਾਜ਼ ਦੀ।
ਹੂੰ ਸਹੀ ਗੱਲ ਵਾ। ਉਹਨੂੰ ਮੈਂ ਕਿਹਾ ਟਿਕਟਾਂ ਭੈਣੇ ਮਿਲ ਗਈਆਂ ਤੇ ਚੰਗਾ ਤੈਨੂੰ ਸਤਿ ਸ੍ਰੀ ਅਕਾਲ, ਤੇ ਹੁਣ ਸਾਡੇ ਮਗਰ ਘਰੇ ਫੇਰੇ ਨਾ ਪਾਉਂਦੀ ਰਵੀਂ ਇੰਨੇ, ਹੁਣ ਨੀ ਤੈਨੂੰ ਕੋਈ ਖਬਰ ਮਿਲਣੀ, ਕਿਉਂਕਿ ਅਸੀਂ ਚੱਲ ਜਾਣਾ ਚੱਲ ਜਾਣਾ ਵਾ।
ਆਹ ਆ ਅਸੀਂ ਅਸੀਂ ਹੁਣ ਚੱਲ ਜਾਣਾ ਹੀ ਆ।
ਉਹ
ਨਾਲੇ ਵੇਖੂਗੀ ਇਹ ਮੈਨੂੰ ਝੂਠ ਹੀ ਬੋਲੀ ਜਾਂਦੇ, ਇਹ ਹੈ ਹੀ ਅਜੇ ਇੱਥੇ ਹੀ ਆ।
ਉਦਾਂ ਹੁਣ ਪਤਾ ਕੀ ਆ, ਹੁਣ ਇਹ ਵੀ ਅਸਲੀਅਤ ਦਾ ਪਤਾ ਲੱਗ ਗਿਆ ਵਾ ਵੀ ਚੁਗਲਖੋਰ ਸੋਨੀਆ ਹੀ ਆ।
ਦੰਦਰ ਪਤਾ ਲੱਗ ਜਾਂਦਾ ਬੰਦੇ ਦੀ ਤੋਰ ਤੋਂ ਲੱਗ ਜਾਂਦਾ ਵੀ ਇਹਦੇ ਨਾਨਕੇ ਕਿਹੜੇ ਪਿੰਡ ਆ, ਤੇ ਸਮਝ ਲੱਗਦੀ ਇਹਦੀਆਂ ਗੱਲਾਂ ਤੋਂ ਸਮਝ ਲੱਗਦੀ ਜਾਂਦੀ ਸੀ ਵੀ ਚਾਰ ਚੁਫੇਰੇ ਘਮਾਉਂਦੀਆਂ ਗੱਲਾਂ ਤੇ ਇਹੋ ਹੀ ਘਮਾਉਂਦੀ ਆ।
ਹੂੰ। ਉਦਾਂ ਨਾ ਇਹਦੀ ਸੱਸ ਨੂੰ ਵਿਚਾਰੀ ਨੂੰ ਵੀ ਲੋਕੀ ਆਂਦੇ ਹੁੰਦੇ ਆ ਵੀ ਬੜੀ ਭਲੀ ਮਾਨਸ ਵਾ, ਤੇ ਪਰ ਨਾ ਇਹ ਜਿਹੜੀ ਇਹ ਛਾਲੋ ਤਾਲੋ ਆ ਗਈ ਆ, ਇਹ ਪੂਰੀ ਚਲਾਕ ਆ ਗਈ ਆ, ਤੇ ਇਹ ਤੇ ਉਹਨੂੰ ਨੀ ਟਿਕਣ ਦਿੰਦੀ, ਚਾਚੀ ਨੂੰ ਵਿਚਾਰੀ ਨੂੰ ਵੀ ਨੀ ਨਹੀਂ ਟਿਕਣ ਦਿੰਦੀ, ਤੇ ਪਰ ਉਹ ਵਿਚਾਰੀ ਬਾਸਰਦੀ ਨੀ ਉਹ ਕਿਸੇ ਕੋ ਬਾਹਰ।
ਇਹ ਚਲਾਕ ਆਈ ਪੂਰੀ। ਹਾਂ ਨਹੀਂ ਨਹੀਂ ਉਤਰਾ ਇੱਕ ਗੱਲ ਹੈਗੀ, ਉਹ ਕਿਤੇ ਪਿੰਡ 'ਚ ਕੋਈ ਗੱਲ ਹੋਵੇ ਜਾਂ ਡੇਰੇ 'ਚ ਇੱਥੇ ਆਪਣੇ ਲਾਗੇ ਛਾਗੇ ਗੱਲ ਹੋਵੇ, ਇਹਨੂੰ ਪਹਿਲੋਂ ਪਤਾ ਲੱਗਦਾ ਹੀ ਵੇਖ ਲੈ ਗੱਲ ਦਾ।
ਇਹ ਰੱਖਦੀ ਸੂਹਾਂ ਵਾ ਕੇ ਸੂਹਾਂ ਰੱਖਦੀ ਆ,
ਹੈਂ ਪਤਾ ਨਹੀਂ ਇਹਨੂੰ ਕੀ ਆਦਤ ਵਾ ਇਹ, ਕਿਉਂ ਇਹਨੂੰ ਹੈ
ਪੁੱਠੀ ਆ ਆਦ ਬੰਦੇ ਨੂੰ ਵਾਦੀ ਹੁੰਦੀ ਕਿਸੇ ਵੀ ਗੱਲ ਦੀ, ਭੁੱਸ ਹੁੰਦਾ ਵਾ ਇਹ ਚੁਗਲੀਆਂ ਦਾ, ਆਉਣ ਜਾਣ ਦਾ, ਚੀਜ਼ ਖਾਣ ਦਾ, ਚੀਜ਼ ਮੰਗ ਕੇ ਖਾਣ ਦਾ ਝਾਕਾ ਹੀ ਹੈ ਨੀਗਾ।
ਆ। ਕਈਆਂ ਨੂੰ ਝਾਕਾ ਹੈ ਨੀਗਾ, ਤੇ ਇਹਨੂੰ ਵੀ ਝਾਕਾ ਹੈ ਨਹੀਂ।
ਹਾਂ, ਫਿਰ ਮੂੰਹ ਵੇਖ ਕਿੱਦਾਂ ਰੱਬ ਕਿਹੜੀ ਗੱਲ ਦੀਦੀ ਭੈਣ ਜੀ, ਪਤਾ ਨੀ ਕਿੱਦਾਂ ਦਾ ਮੂੰਹ ਬਣਾ ਲੈਂਦੀ ਸੱਤਾਂ ਰੰਗਾਂ ਦਾ, ਮੈਨੂੰ ਸਮਝ ਨੀ ਲੱਗਦੀ ਕੁਛ।
ਜਿਹੜੇ ਫੱਫੜੇ ਕੁੱਟਣੀ ਹੁੰਦੀ ਹੈ ਨਾ, ਉਹ ਇਦਾਂ ਹੀ ਕਰਦੀਆਂ ਹੁੰਦੀਆਂ।
ਹਾਂ ਹੋ ਤੇ ਹੁਣ ਮੈਨੂੰ ਚਾਚੀ ਦੀ ਗੱਲ ਦਾ, ਮੈਂ ਕਿਹਾ ਚਾਚੀ ਅੱਗੇ ਤਾਂ ਤੁਸੀਂ ਆ ਗਏ ਸੀ ਪੈਲੀ ਵਾਸਤੇ, ਤੇ ਮੈਂ ਹੁਣ ਤੁਸੀਂ ਆ ਗਏ ਆ ਤੇ ਜੀ ਸਦਕੇ ਆਓ ਜਾਓ, ਏਦਾਂ ਕੋਈ ਗੱਲ ਨੀ ਗੀ। ਤੇ ਪਰ ਨਹੀਂ ਆਂਦੀ ਸੀ ਮਿਲ ਕੇ ਜਾਇਓ, ਤੁਸੀਂ ਚੱਲ ਚੱਲੇ ਆ।
ਕੀ ਇਹਦੀ ਮੈਂ ਮਿਲਣਾ ਹੀ ਆ। ਅੱਛਾ
ਮੈਂ ਕਿਹਾ ਅਸੀਂ ਤੇ ਕਿਤੇ ਵੀ ਨੀ ਗੇ ਚੱਲੇ, ਅਸੀਂ ਤੇ ਇੱਥੇ ਹੀ ਆ।
ਹਾਂ ਹਾਂ
ਤੇ ਫੇਰ ਚੱਲ ਉਹਨੂੰ ਸਮਝ ਲੱਗੀ, ਹੁਣ ਕੀ ਪਤਾ ਉਹਦੇ ਵੀ ਮੰਨਣ ਚ ਆਉਣੀ ਆ ਕਿ ਨਹੀਂ ਆਉਣੀ, ਵੀ ਖਰਾ ਮੈਨੂੰ ਝੂਠ ਹੀ ਨਹੀਂ ਬੋਲ ਦਿੱਤਾ ਵੀ ਚੱਲੇ ਹੋਣੇ ਆ, ਤੇ ਮੈਨੂੰ ਕਹਿਤਾ ਨਹੀਂ ਚੱਲੇ, ਨਹੀਂ ਚੱਲੇ।
ਨਾ ਮੈਨੂੰ ਕਹਿ ਨਹੀਂ। ਹੁਣ ਉਹਨੇ ਇਹੋ ਗੱਲ ਸਮਝਣੀ ਆ ਵੀ ਜਾਣਾ ਵੇਖ ਜਾਣਾ ਇਹਨਾਂ ਨੂੰ ਗੋਪੀ ਨਾਲ ਕਰੂਗੀ ਗੱਲ ਜਾ ਕੇ ਵੀ ਵੇਖ ਜਾਣਾ ਇਹਨਾਂ ਨੇ ਹੈਗਾ ਹੀ ਉਹ, ਤੇ ਮੇਰੇ ਕੋ ਗਈ ਉਹ ਮੁੱਕਰ।
ਹੂੰ। ਪਰ ਮੈਨੂੰ ਮੇਰੇ ਕੋਲ ਮੁੱਕਰ ਗਈ ਉਹ, ਪਤਾ ਨਹੀਂ ਹੁਣ ਵੇਖੋ ਗੱਲ ਕਰਦੀ ਕਿ ਨਹੀਂ ਕਰਦੀ ਗੱਲ।
ਹੈਂ ਇਹੋ ਗੱਲ ਹੋਣੀ, ਜਾ ਵੇਖ ਲਈ।
ਮੈਂ ਆਖਿਆ ਚਾਹ ਪੀ ਲਓ, ਆਂਦੀ ਨਹੀਂ ਚਾਹ ਵੀ ਨਹੀਂ ਪੀਣੀ, ਪਾਣੀ ਵੀ ਨਹੀਂ ਪੀਣਾ, ਮੈਂ ਤਾਂ ਲਾਗੋਂ ਆਈ। ਫਿਰ ਮੈਂ ਬਦੋ ਬਦੀ ਚਾਹ ਘੁੱਟ ਬਣਾਈ ਤੇ ਪਿਆਲ ਕੇ ਘਲਾਇਆ।
ਅੱਛਾ ਪਿਆਲਤੀ ਆ?
ਨਹੀਂ ਹੋ ਗਏ ਦੋ ਘੰਟੇ ਇਹ ਗੱਲ ਨੂੰ ਜਦੋਂ ਦੀ ਗੱਲ ਵਾ, ਆਹ ਚਾਹ ਪੀ ਕੇ ਗਈ ਆ।
ਨਹੀਂ ਪਿਆਲੀ ਚਾਹ ਵੇਖਿਆ ਆ ਤੂੰ ਜੇ ਉਹ ਉੱਥੇ ਮਿੱਠਾ ਪਿਆ ਸੀ ਕਹਿਣਾ ਲੈ ਮੂੰਹ ਵੀ ਮਿੱਠਾ ਕਰ ਲਾ।
ਨਹੀਂ ਮੈਂ ਬਹੁਤੇ ਨਹੀਂ ਫਫੜੇ ਕੀਤੇ, ਮੈਂ ਹਾਂ ਮੁੜ ਕੇ ਫੇਰ ਰੌਲਾ ਪੈ ਜਾਣਾ ਵੀ ਇਹਨਾਂ ਦੇ ਘਰ ਡੱਬੇ ਆਏ ਆਏ ਵਾਕਿਆ ਸੱਚੀ ਚੱਲ ਚੱਲੇ ਆ। ਇੱਕ ਚੁੱਪ ਤੇ ਸੌ ਸੁੱਖ।
ਮੈਂ ਨਾ ਕੀ ਮੈਂ ਨਾ ਕੀ ਬਣ ਡਿਆ ਵੇਖ ਦੁਨੀਆ ਦਾ ਓਏ।
ਹਾਂ ਆ ਜਾਓ ਹੁਣ ਕੇ ਅੰਦਰ ਹੀ ਆ ਜਾਓ, ਆ ਜਾਓ।
ਹੈ ਲੱਗਾ ਹੁਣ ਕੋਈ ਨਹੀਂ।